ਤਾਂ ਪਾਰਟੀ ਦੇ ਆਧਾਰ ਦੇ ਜਿਹੜੇ ਕੰਮ ਨੇ ਉਹਨਾਂ ਦੇ ਉੱਤੇ ਜਿਹੜਾ ਵੋਟ ਮੰਗੀ ਜਾ ਰਹੀ ਹੈ, ਜਾਂ ਤੁਸੀਂ ਜਿਹੜੇ ਆਪਣੇ ਕੰਮ ਕੀਤੇ ਲੁਧਿਆਣਾ ਸੈਂਟਰਲ ਦੇ ਵਿੱਚ ਉਹਦੇ ਤੇ ਆਧਾਰ ਤੇ?
ਇਹਨਾਂ ਨੇ ਤਾਂ ਬਸ ਆਪਣਾ ਨਿਸ਼ਾਨ ਹੀ ਦੱਸਿਆ ਵੀ ਮੈਂ ਪੰਜੇ ਵਾਲਾ, ਮੈਂ ਤੱਕੜੀ ਵਾਲਾ, ਮੈਂ ਫੁੱਲ ਵਾਲਾ।
ਹੂੰ
ਇਹਨਾਂ ਨੇ ਨਿਸ਼ਾਨ ਦੱਸਿਆ, ਅਸੀਂ ਕੰਮ ਦੱਸ ਰਿਹਾ, ਇੰਨਾ ਕੀ ਫਰਕ ਆ।
ਰਵਨੀਤ ਸਿੰਘ ਬਿੱਟੂ ਹੋਣਾ ਦੀ ਕਾਰਗੁਜ਼ਾਰੀ ਪਿਛਲੇ ਦਸ ਸਾਲ ਦੀ ਤੇ ਉਹਨਾਂ ਦਾ ਪਾਰਟੀ ਬਦਲਣ ਦਾ ਜਿਹੜਾ ਫੈਸਲਾ ਹੈ, ਇਹਨਾਂ ਦੋਵਾਂ ਚੀਜ਼ਾਂ ਨੂੰ ਤੁਸੀਂ ਕਿਵੇਂ ਦੇਖਿਆ?
ਬਿੱਟੂ ਨੇ ਦਸ ਸਾਲ ਕਿਸੇ ਵਰਕਰ ਦਾ ਟੈਲੀਫੋਨ ਨਹੀਂ ਚੱਕਿਆ, ਇਸ ਕਰਕੇ ਪਾਰਟੀ ਬਦਲਣੀ ਪਈ ਆ, ਲੋਕਾਂ ਨੇ ਉਹਨੂੰ ਦਰਵਾਜ਼ਾ ਨਹੀਂ ਖੋਲ੍ਹਿਆ।
ਰਾਜਾ ਵੜਿੰਗ ਜਿਹੜੇ ਆ ਉਹ ਬਠਿੰਡੇ ਤੋਂ ਆ ਕੇ ਚੋਣ ਇੱਥੇ ਲੜ ਰਹੇ ਨੇ,
ਜਿਹਨੂੰ ਆਪ ਕੈਂਡੀਡੇਟ ਨੂੰ ਆ ਕੇ ਜਿੱਥੋਂ ਵੋਟਾਂ ਲੈਣੀਆਂ ਨੇ ਉੱਥੇ ਦੱਸਣਾ ਪਵੇ ਲੋਕਾਂ 'ਚ ਕੀ ਉਹਦਾ ਬੀਜਿਆ ਹੋਇਆ ਵਜੂਦ ਇਸ ਗੱਲ ਦਾ।
ਲੱਗ ਨਹੀਂ ਰਿਹਾ ਕਿ ਜਿਹੜਾ ਇੱਕ ਪਾਸੇ ਜਿਹੜਾ ਰਾਜਾ ਵੜਿੰਗ ਤੇ ਰਵਨੀਤ ਸਿੰਘ ਬਿੱਟੂ ਆ ਉਹ ਆਪਸ 'ਚ ਹੀ ਇੱਕ ਦੂਜੇ ਦੇ ਖਿਲਾਫ ਖੜੇ ਹੋਏ ਦਿਖਾਈ ਦਿੰਦੇ ਨੇ?
ਕੋਈ ਲੱਗ ਨਹੀਂ ਹੈਗੇ, ਗੋਡੇ ਨਾਲ ਗੋਡਾ ਲਾ ਕੇ ਰਾਤੀ ਇਕੱਠੇ ਹੀ ਬਹਿੰਦੇ ਆ ਇਹ। ਅੱਜ ਵੀਡੀਓ 'ਚ ਵੀ ਮੈਂ ਦੇਖਿਆ ਸਵੇਰੇ। ਇਹਨਾਂ ਲੋਕਾਂ ਨੂੰ ਐਂ ਵੀ ਲੋਕਾਂ ਨੂੰ ਕਿਵੇਂ ਗੁੰਮਰਾਹ ਕਰਕੇ ਅਸੀਂ ਆਪਣੀ ਰਾਜਨੀਤੀ ਦੀ ਰੋਟੀ ਸੇਕੀਏ।
ਵੀ ਕਹਿੰਦੇ ਕਿ ਲੱਤਾਂ ਜਿਹੜੇ ਆ ਜੋੜ ਕੇ ਬਹਿੰਦੇ ਆ, ਨਾਲ ਬਹਿੰਦੇ ਆ, ਕੀ ਲੱਗ ਰਿਹਾ? ਕੋਈ ਫਰੈਂਡਲੀ ਮੈਚ ਲੱਗ ਰਿਹਾ ਤੁਹਾਨੂੰ?
ਇਹਨਾਂ ਨੇ ਰਾਜਨੀਤੀ ਨੂੰ ਹੋਰ ਸਿਸਟਮ 'ਚ ਲੈ ਗਏ, ਰਾਜਨੀਤੀ ਨੂੰ ਸੇਵਾ 'ਚ ਨਹੀਂ ਰੱਖਿਆ। ਗਿੱਦੜਬਾਹੇ ਤੋਂ ਲੁਧਿਆਣੇ ਦੀ ਪੰਜਾਹ ਲੱਖ ਦੀ ਆਬਾਦੀ ਹੈ, ਇੱਥੇ ਕੋਈ ਕੈਂਡੀਡੇਟ ਨਹੀਂ ਲੱਭਿਆ ਕਾਂਗਰਸ।
ਕੀ ਲੱਗਦਾ ਉਹਦਾ ਨੁਕਸਾਨ ਹੋਊ ਕਾਂਗਰਸ ਨੂੰ ਕਿਤੇ ਨਾ ਕਿਤੇ? ਜੇ ਇੱਥੇ ਭਾਰਤ ਭੂਸ਼ਣ ਆਸ਼ੂ ਵਰਗੇ ਲੀਡਰ ਹੈਗੇ ਸੀ,
ਸਾਡੇ ਸ਼ਹਿਰ 'ਚੋਂ ਕੋਈ ਲੋਕਲ ਬੰਦਾ ਹੈ ਨਹੀਂਗਾ। ਹੁਣ ਜੇ ਕਿ ਫਰਜ਼ ਕਰੋ ਕਿਸੇ ਬੰਦੇ ਨੂੰ ਕਿਸੇ ਰਾਜਾ ਜੀ ਨਾਲ ਕੰਮ ਪੈ ਗਿਆ, ਉਹ ਗਿੱਦੜਬਾਹੇ ਜਾਇਆ ਕਰੂਗਾ।
ਸੀਐਮ ਮਾਨ ਹੋਣਾ ਨੇ ਤੁਹਾਨੂੰ ਵੀ ਕੋਈ ਤਰੀਕਾ ਦੱਸਿਆ ਵੀ ਜੇਕਰ ਤੁਸੀਂ ਚਲੇ ਜਾਂਦੇ ਹੋ, ਤੁਹਾਡੇ ਨਾਲ ਕੋਈ ਗੱਲਬਾਤ ਹੋਈ?
ਪਹਿਲਾ ਸੀਐਮ ਆ ਜਿਹੜਾ ਲੋਕਾਂ ਦੇ ਵਿੱਚ ਜਾਂਦਾ ਵਾ, ਨਹੀਂ ਤਾਂ ਪਹਿਲਾਂ ਅਸੀਂ ਦੇਖਿਆ ਹੀ ਆ ਜਾ ਕੇ ਆਪਣੇ ਇੱਥੋਂ ਜਿੱਤਣਾ, ਜਾ ਕੇ ਮਹਿਲਾਂ 'ਚ ਬਹਿ ਜਾਣਾ। ਬਿਆਲੀ ਹਜ਼ਾਰ ਨੌਕਰੀ, ਮੈਨੂੰ ਦੱਸਦੇ ਮਾਣ ਮਹਿਸੂਸ ਹੁੰਦਾ ਜਦੋਂ ਪਿੰਡਾਂ 'ਚ ਜਾਂਦਾ, ਲੋਕ ਇਸ ਗੱਲ ਦੇ ਕਾਇਲ ਹੋਏ ਹੋਏ ਆ।
ਜਿਨ੍ਹਾਂ ਨੂੰ ਇਹ ਨੌਕਰੀਆਂ ਦਿੱਤੀਆਂ ਗਈਆਂ ਉਹਨਾਂ ਨੂੰ ਜੁਆਇਨਿੰਗ ਹਜੇ ਤੱਕ ਜਿਹੜੀ ਹੈ ਬਹੁਤ ਸਾਰੀ ਜਗ੍ਹਾ ਦੇ ਉੱਤੇ ਨਹੀਂ ਹੋਈ ਹੈ।
ਸਰਦਾਰ ਭਗਵੰਤ ਸਿੰਘ ਮਾਨ ਉਹ ਤਾਂ ਸਾਨੂੰ ਕਹਿ ਦਿੰਦੇ ਆ ਵੀ ਵਾਅਦਾ ਉਹ ਕਰਿਓ ਜਿਹੜਾ ਪੂਰਾ ਕਰ ਸਕਦੇ ਹੋ, ਲੋਕਾਂ ਨਾਲ ਵਾਅਦਾ ਨਾ ਕਰਿਓ।
ਬਹੁਤ ਸਾਰਾ ਇੰਡਸਟਰੀ ਦੇ ਉੱਤੇ ਵਿਰੋਧੀ ਕਹਿੰਦੇ ਨੇ ਕਿ ਪੰਜਾਬ ਦੀ ਇੰਡਸਟਰੀ ਜਿਹੜੀ ਹੈ ਉਹ ਇੱਥੋਂ ਮਾਈਗ੍ਰੇਟ ਹੋ ਰਹੀ ਹੈ।
ਦਸ ਸਾਲ ਜਿਨ੍ਹਾਂ ਨੂੰ ਐਮਪੀ ਚੁਣਿਆ, ਇਹਨਾਂ ਨੇ ਕਦੇ ਇੰਡਸਟਰੀ ਬਾਰੇ ਉੱਥੇ ਸਵਾਲ ਉਠਾਇਆ? ਇਹਨਾਂ ਨੂੰ ਵਿਰੋਧੀਆਂ ਨੂੰ ਪੁੱਛਣਾ ਪੁੱਛਣ ਵਾਲਾ ਹੋਵੇ।
ਕੀ ਲੱਗਦਾ ਭਾਜਪਾ ਪੰਜਾਬ ਨਾਲ ਵਿਤਕਰਾ ਕਰ ਰਹੀ ਹੈ?
ਵਿਤਕਰਾ ਸੌ ਪਰਸੈਂਟ ਹੁਣ ਸਾਡਾ ਬਣਦਾ ਹੱਕ ਨਹੀਂ ਦੇ ਰਹੀ। ਅੱਠ ਹਜ਼ਾਰ ਕਰੋੜ ਰੁਪਈਆ ਕਿਸ ਗੱਲ ਦਾ ਰੱਖੀ ਬੈਠੇ ਆ ਸਾਡਾ।
ਤਾਂ ਲੁਧਿਆਣੇ ਲਈ ਕਿਹੜਾ ਕੰਮ ਕਰੋਗੇ ਜਿਹੜਾ ਐਮਐਲਏ ਬਣ ਕੇ ਨਹੀਂ ਕੀਤਾ ਗਿਆ? ਜੇਕਰ ਤੁਸੀਂ ਐਮਪੀ ਬਣ ਜਾਂਦੇ ਹੋ, ਕੋਈ ਤਾਂ ਸੋਚਿਆ ਹੋਣਾ ਦਿਮਾਗ 'ਚ।
ਜਿਸ ਦਿਨ ਬਣ ਗਿਆ, ਪਹਿਲਾ ਮੇਰਾ ਇਹ ਕੰਮ ਦਾ ਹੋਣਾ ਵਾ ਵੀ ਇੱਕ ਪੀਜੀਆਈ ਵਰਗਾ ਹਸਪਤਾਲ ਲੁਧਿਆਣੇ ਨੂੰ ਲਿਆ ਕੇ ਦੇਣਾ।
ਤਾਂ ਜਿਹੜੇ ਪਿ- ਪਿਛਲੇ ਦਿਨਾਂ ਦੇ ਵਿੱਚ ਇੱਕ ਤੁਹਾਡੀ ਜਿਹੜੀ ਵੀਡੀਓ ਸੀ, ਹਾਲਾਂਕਿ ਉਹ ਸਾਲ ਖੰਡ ਪੁਰਾਣੀ ਵੀਡੀਓ ਆ, ਉਹਨੂੰ ਇਸ ਵਾਰ ਉਹ ਜਿਹੜਾ ਨਾਲ ਜੋੜ ਕੇ ਤੁਹਾਡੇ ਇੱਕ ਬਿਆਨ ਤੋਂ ਕਿ ਮੇਰਾ ਤਾਂ ਨਾਮ ਪੱਪੀ ਆ, ਮੈਂ ਤਾਂ ਪਿਆਰ ਕਰਨ ਵਾਲਾ ਬੰਦਾ ਹੈ, ਉਸ ਵੀਡੀਓ ਦੇ ਨਾਲ ਜੋੜ ਕੇ ਜਿਹੜਾ ਹੈ, ਉਹ ਡਾਂਸ ਵਾਲੀ ਵੀਡੀਓ ਤੁਹਾਡੀ ਬਹੁਤ ਵਾਇਰਲ ਹੁੰਦੀ ਹੈ।
ਰੱਬ ਖੁਸ਼ੀਆਂ ਲਿਆਵੇ ਤੇ ਅਸੀਂ ਤਾਂ ਭੰਗੜੇ ਪਾਉਣੇ ਆ, ਫਿਰ ਕੀ ਗੱਲ ਆ ਇਹਦੇ 'ਚ? ਕੀ ਕੋਈ ਸਾਡਾ ਕਲਚਰ ਆ ਪੰਜਾਬੀਆਂ ਦਾ।
ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਨੂੰ ਕਿੱਥੇ ਖੜਾ ਦੇਖਦੇ ਹੋ ਜਲੰਧਰ ਲੋਕ ਸਭਾ ਹਲਕੇ 'ਚ?
ਅਕਾਲੀ ਦਲ ਨੂੰ ਲੋਕ ਜਦੋਂ ਦੇਖੋ ਪਿਛਲੇ ਸਮੇਂ 'ਚ ਉਹਨਾਂ ਦੇ ਰਾਜ ਪਾਠ 'ਚ ਜਿਹੜਾ ਬੇਅਦਬੀ ਹੋਈ ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ, ਉਹ ਲੋਕਾਂ ਦੇ ਮਨਾਂ 'ਚ ਬਹੁਤ ਜ਼ਿਆਦਾ ਉਹ, ਔਰ ਦੋ ਬੱਚੇ ਵੀ ਉੱਥੇ ਸ਼ਹੀਦ ਹੋ ਗਏ ਗੋਲੀ ਨਾਲ ਪੁਲਿਸ ਦੀ ਨਾਲ। ਇਹ ਚੀਜ਼ਾਂ ਲੋਕਾਂ ਨੂੰ ਹਜੇ ਤੱਕ ਅੰਦਰੋਂ ਨਿਕਲੀਆਂ ਨਹੀਂ।
ਅਨਮਿਊਟ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਆ ਕੁਲਵਿੰਦਰ ਸਿੰਘ। ਪੰਜਾਬ ਦੇ ਵਿੱਚ ਤੇ ਦੇਸ਼ ਦੇ ਵਿੱਚ ਲੋਕ ਸਭਾ ਚੋਣਾਂ ਹੋ ਰਹੀਆਂ ਨੇ। ਇੱਕ ਤਰੀਕ ਨੂੰ ਵੋਟਾਂ ਪੈਣਗੀਆਂ ਤੇ ਚਾਰ ਤਰੀਕ ਨੂੰ ਨਤੀਜੇ ਆ ਜਾਣੇ ਨੇ। ਲੁਧਿਆਣਾ ਲੋਕ ਸਭਾ ਸੀਟ ਪੰਜਾਬ ਦੀ, ਜਿੱਥੇ ਵੱਖ-ਵੱਖ ਪਾਰਟੀਆਂ ਦੇ ਵੱਲੋਂ ਆਪਣੇ ਉਮੀਦਵਾਰ ਉਤਾਰੇ ਗਏ ਨੇ, ਤੇ ਰਵਨੀਤ ਸਿੰਘ ਬਿੱਟੂ ਕਾਂਗਰਸ ਛੱਡ ਕੇ ਭਾਜਪਾ ਦੇ ਵਿੱਚ ਗਏ ਸੀ, ਉਹਨਾਂ ਨੂੰ ਉਮੀਦਵਾਰ ਉਤਾਰਿਆ ਗਿਆ ਹੈ ਜਿਹੜਾ ਭਾਜਪਾ ਦੇ ਵੱਲੋਂ, ਤੇ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਇੱਥੋਂ ਖੁਦ ਜਿਹੜਾ ਬਠਿੰਡੇ ਤੋਂ ਚੱਲ ਕੇ ਇੱਥੇ ਆ ਕੇ ਚੋਣ ਲੜ ਰਹੇ ਨੇ। ਤਾਂ aam aadmi party ਦੇ ਵੱਲੋਂ ਅਸ਼ੋਕ ਪਰਾਸ਼ਰ ਪੱਪੀ ਨੂੰ ਜਿਹੜਾ ਹੈ ਉਹ ਆਪਣਾ ਉਮੀਦਵਾਰ ਉਤਾਰਿਆ ਗਿਆ ਹੈ, ਜੋ ਕਿ ਲੁਧਿਆਣਾ ਦੇ ਸੈਂਟਰ ਤੋਂ ਸੈਂਟਰਲ ਤੋਂ ਜਿਹੜੇ ਆ ਵਿਧਾਇਕ ਨੇ, ਤੇ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਰਣਜੀਤ ਸਿੰਘ ਢਿੱਲੋਂ ਦੇ ਉੱਤੇ ਜਿਹੜਾ ਹੈ ਉਹ ਆਪਣਾ ਉਮੀਦ ਜਿਹੜੀ ਉਹਨਾਂ ਦੇ ਉੱਤੇ ਜਤਾਈ ਗਈ ਹੈ। ਪਰ ਨਾਲ ਹੀ ਜਿਹੜਾ ਹੈ ਮੁਕਾਬਲਾ ਚੁਕਾਉਣਾ ਜਿੱਥੇ ਦਿਖ ਰਿਹਾ ਹੈ, ਉੱਥੇ ਹੀ ਜਿਹੜੇ ਆ ਇੱਕ ਹੋਰ ਜਿਹੜੇ ਆ ਇੱਕ ਕੈਂਡੀਡੇਟ ਉਤਰਨ ਜਾ ਰਹੇ ਨੇ ਸਿਮਰਜੀਤ ਸਿੰਘ ਬੈਂਸ, ਜਿਨ੍ਹਾਂ ਦੇ ਉੱਤੇ ਸਾਰੇ ਵਿਰੋਧੀਆਂ ਦੀਆਂ ਨਿਗਾਹਾਂ ਨੇ। ਤਾਂ aam aadmi party ਦੇ ਅ, ਜਿਹੜੇ ਉਮੀਦਵਾਰ ਨੇ ਅਸ਼ੋਕ ਪਰਾਸ਼ਰ ਪੱਪੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਪਰਾਸ਼ਰ ਜੀ, ਬਹੁਤ ਬਹੁਤ ਸਵਾਗਤ ਹੈ।
ਤੁਹਾਡਾ ਵੀ ਜੀ ਧੰਨਵਾਦ।
ਹੋਰ ਸਿਹਤ ਠੀਕ ਹੈ ਜੀ?
ਪੂਰੀ ਚੜ੍ਹਦੀ ਕਲਾ।
ਕਿਵੇਂ ਚੱਲ ਰਹੀ ਹੈ ਕੰਪੇਨ?
ਚੱਲ ਰਹੀ ਹੈ, ਲੋਕਾਂ ਦੇ ਵਿੱਚ ਜਾ ਰਹੇ ਹਾਂ, ਲੋਕਾਂ ਨੂੰ ਦੱਸ ਰਹੇ ਹਾਂ ਵੀ ਇਹਨਾਂ ਨੂੰ ਪਹਿਲਾਂ ਦੇਖ ਚੁੱਕੇ ਹੋ ਤੁਸੀਂ ਦਸ ਸਾਲ, ਜਿਹੜੇ ਸਾਡੇ ਅੱਜ ਭਾਜਪਾ ਦੇ ਕੈਂਡੀਡੇਟ ਬਣ ਕੇ ਆਏ ਆ ਕਾਂਗਰਸ ਵੱਲੋਂ ਜਾ ਕੇ, ਵੀ ਇਹਨਾਂ ਦੀ ਵੀ ਦਸ ਸਾਲ ਤੁਸੀਂ ਸੇਵਾ ਦੇਖੀ ਆ, ਸਾਡੀ ਦੋ ਸਾਲ ਦੇਖੀ ਆ।
ਜੀ
ਇਹ ਲੋਕਾਂ ਨੇ ਹੁਣ ਫਤਵਾ ਦੇਣਾ, ਲੋਕਾਂ ਨੂੰ ਜਿਹੜਾ ਠੀਕ ਲੱਗੂਗਾ ਉਹੀ ਦਊਗੇ।
ਹੂੰ ਤਾਂ ਪਾਰਟੀ ਦੇ ਆਧਾਰ ਦੇ ਜਿਹੜੇ ਕੰਮ ਨੇ ਉਹਨਾਂ ਦੇ ਉੱਤੇ ਜਿਹੜਾ ਵੋਟ ਮੰਗੀ ਜਾ ਰਹੀ ਹੈ, ਜਾਂ ਤੁਸੀਂ ਜਿਹੜੇ ਆਪਣੇ ਕੰਮ ਕੀਤੇ ਲੁਧਿਆਣਾ ਸੈਂਟਰਲ ਦੇ ਵਿੱਚ ਇਹ ਉਹਦੇ ਤੇ ਆਧਾਰ ਤੇ ਕੰਮ?
ਮੈਂ ਵੀ ਪਾਰਟੀ ਦਾ ਹਿੱਸਾ ਵਾਂ, ਪਾਰਟੀ ਨੇ ਹੀ ਮੈਨੂੰ ਦਿੱਤੇ ਤੇ ਮੈਂ ਕੀਤਾ। ਇਸ ਕਰਕੇ ਸਰਦਾਰ ਭਗਵੰਤ ਸਿੰਘ ਮਾਨ ਦੀ ਜਿਹੜੀ ਬਾਨਵੇਂ ਮੈਂਬਰਾਂ ਦੀ ਟੀਮ ਆ, ਉਹ ਲੋਕਾਂ ਦੇ ਵਿੱਚ ਜਾ ਕੇ ਆਪਣੇ ਕੀਤੇ ਹੋਏ ਕੰਮਾਂ ਨੂੰ ਦੱਸ ਰਹੇ ਆ ਅਸੀਂ ਵੀ ਆਹ ਦੋ ਸਾਲ 'ਚ ਇਹਨਾਂ ਨੇ ਕਦੇ ਨਹੀਂ ਦੱਸਿਆ ਲੋਕਾਂ ਨੂੰ। ਇਹਨਾਂ ਨੇ ਤਾਂ ਬਸ ਆਪਣਾ ਨਿਸ਼ਾਨ ਹੀ ਦੱਸਿਆ ਵੀ ਮੈਂ ਪੰਜੇ ਵਾਲਾ, ਮੈਂ ਤੱਕੜੀ ਵਾਲਾ, ਮੈਂ ਫੁੱਲ ਵਾਲਾ।
ਇਹਨਾਂ ਨੇ ਨਿਸ਼ਾਨ ਦੱਸਿਆ, ਅਸੀਂ ਕੰਮ ਦੱਸ ਰਿਹਾ, ਇੰਨਾ ਕੀ ਫਰਕ ਆ ਬਸ।
ਹੂੰ ਰਵਨੀਤ ਸਿੰਘ ਬਿੱਟੂ ਹੁਣਾਂ ਦੀ ਕਾਰਗੁਜ਼ਾਰੀ ਪਿਛਲੇ ਦਸ ਸਾਲ ਦੀ ਤੇ ਉਹਨਾਂ ਦਾ ਪਾਰਟੀ ਬਦਲਣ ਦਾ ਜਿਹੜਾ ਫੈਸਲਾ ਹੈ, ਇਹਨਾਂ ਦੋਵਾਂ ਚੀਜ਼ਾਂ ਨੂੰ ਤੁਸੀਂ ਕਿਵੇਂ ਦੇਖਿਆ?
ਮੈਂ ਜ਼ਿਆਦਾ ਤਾਂ ਇਹ ਦੇਖਿਆ ਵੀ ਬਿੱਟੂ ਨੇ ਦਸ ਸਾਲ ਕਿਸੇ ਵਰਕਰ ਦਾ ਟੈਲੀਫੋਨ ਨਹੀਂ ਚੱਕਿਆ, ਇਸ ਕਰਕੇ ਪਾਰਟੀ ਬਦਲਣੀ ਪਈ ਆ।
ਹੂੰ
ਲੋਕਾਂ ਨੇ ਉਹਨੂੰ ਦਰਵਾਜ਼ਾ ਨਹੀਂ ਖੋਲ੍ਹਿਆ ਹੁਣ ਲੁਧਿਆਣੇ ਦੇ ਲੋਕਾਂ ਨੇ, ਤਾਂ ਭਾਜਪਾ ਦੀ ਟਿਕਟ ਲੈ ਕੇ ਆਇਆ ਉੱਥੋਂ ਜਾ ਕੇ।
ਹੂੰ ਹੂੰ ਤੇ ਦੂਜੇ ਪਾਸੇ ਰਾਜਾ ਵੜਿੰਗ ਜਿਹੜੇ ਆ, ਉਹ ਬਠਿੰਡੇ ਤੋਂ ਆ ਕੇ ਚੋਣ ਇੱਥੇ ਲੜ ਰਹੇ ਨੇ। ਹਾਲਾਂਕਿ ਰਵਨੀਤ ਸਿੰਘ ਬਿੱਟੂ ਵੀ ਇੱਥੋਂ ਜਾ ਕੇ ਬਠਿੰਡੇ ਸੁਖਬੀਰ ਬਾਦਲ ਉਹਨਾਂ ਦੇ ਖਿਲਾਫ ਚੋਣ ਲੜਦੇ ਰਹੇ ਨੇ, ਤਾਂ ਉਹਨੂੰ ਕਿਵੇਂ ਦੇਖ ਰਹੇ ਹੋ? ਤੁਹਾਨੂੰ ਕੀ ਚੁਣੌਤੀ ਲੱਗ ਰਹੀ ਹੈ ਰਾਜਾ ਵੜਿੰਗ ਦੇ ਇੱਥੇ ਆਉਣ ਲਈ?
ਇਹੀ ਸਿਸਟਮ ਨੂੰ ਚੇਂਜ ਕਰਕੇ ਲੋਕਾਂ ਨੇ ਇੱਥੋਂ ਵਾਪਸ ਭੇਜਣਾ ਵਾ।
ਹੂੰ
ਅੱਜ ਕੱਲ੍ਹ ਬੱਚੇ ਬਹੁਤ ਸਿਆਣੇ ਨੇ, ਸਭ ਪਤਾ ਵੋਟਰਾਂ ਨੂੰ ਵੀ ਇਹ ਕਿਹੜੀਆਂ ਖੇਡਾਂ ਖੇਡਦੇ ਫਿਰਦੇ ਆ।
ਹੂੰ
ਇਹਨਾਂ ਦੀਆਂ ਖੇਡਾਂ ਲੋਕੀ ਜਾਣ ਚੁੱਕੇ ਆ, ਤਾਂ ਹੀ ਬਾਨਵੇਂ ਮੈਂਬਰ ਚੁਣ ਕੇ ਵਿਧਾਨ ਸਭਾ 'ਚ ਭੇਜੇ ਸੀਗੇ।
ਹੂੰ
ਇਸ ਕਰਕੇ ਇਹਨਾਂ ਦੀਆਂ ਖੇਡਾਂ ਲੋਕਾਂ ਨੂੰ ਸਭ ਪਤਾ ਵਾ। ਹੁਣ ਰਾਜੇ ਨੂੰ ਤਾਂ ਆਪ ਲੁਧਿਆਣੇ ਆ ਕੇ ਦੱਸਣਾ ਪੈਂਦਾ ਪਿਆ ਵੀ ਮੈਂ ਰਾਜਾ ਵੜਿੰਗ ਜੀ, ਜਿਹਨੂੰ ਆਪ ਕੈਂਡੀਡੇਟ ਨੂੰ ਆ ਕੇ ਜਿੱਥੋਂ ਵੋਟਾਂ ਲੈਣੀਆਂ ਨੇ ਉੱਥੇ ਦੱਸਣਾ ਪਵੇ, ਲੋਕਾਂ 'ਚ ਕੀ ਉਹਦਾ ਬੀਜਿਆ ਹੋਇਆ ਵਜੂਦ ਇਸ ਗੱਲ ਦਾ।
ਹੂੰ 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 ਪਰ ਜਿਹੜੇ ਕਾਂਗਰਸ ਦਾ ਜਿਹੜਾ ਕਾਡਰ ਸੀ, ਰਵਨੀਤ ਬਿੱਟੂ ਹੁਣਾਂ ਦੇ ਨਾਲ ਸੀ, ਉਹਨਾਂ ਦੇ ਪੁਰਾਣੀ ਲੈਗੇਸੀ ਰਹੀ ਆ, ਉਹਨਾਂ ਦੇ ਦਾਦਾ ਜੀ ਇੱਥੋਂ ਜਿਹੜੇ ਆ ਉਹ ਸੀਐਮ ਵੀ ਰਹੇ, ਪੁਰਾਣਾ ਪਰਿਵਾਰ ਆ ਰਾਜਨੀਤਿਕ ਕਾਂਗਰਸ ਦੇ ਵਿੱਚ। ਕਿ ਲੱਗ ਨਹੀਂ ਰਿਹਾ ਕਿ ਜਿਹੜਾ ਇੱਕ ਪਾਸੇ ਜਿਹੜਾ ਰਾਜਾ ਵੜਿੰਗ ਤੇ ਰਵਨੀਤ ਸਿੰਘ ਬਿੱਟੂ ਆ, ਉਹ ਆਪਸ 'ਚ ਹੀ ਇੱਕ ਦੂਜੇ ਦੇ ਖਿਲਾਫ ਖੜੇ ਹੋਏ ਦਿਖਾਈ ਦਿੰਦੇ ਨੇ, ਤੇ ਉਹਦਾ ਕਿਤੇ ਨਾ ਕਿਤੇ ਫਾਇਦਾ ਜਿਹੜਾ ਹੈ ਅਸ਼ੋਕ ਪੱਪੀ ਪ੍ਰੈਸ਼ਰ ਉਹਨਾਂ ਨੂੰ ਨਹੀਂ ਹੋਊਗਾ?
ਦੇਖੋ, ਇਹ ਕੋਈ ਅਲੱਗ ਨਹੀਂ ਹੈਗੇ, ਗੋਡੇ ਨਾਲ ਗੋਡਾ ਲਾ ਕੇ ਰਾਤੀ ਇਕੱਠੇ ਹੀ ਬਹਿੰਦੇ ਆ ਇਹ।
ਹੂੰ
ਅੱਜ ਵੀਡੀਓ 'ਚ ਵੀ ਮੈਂ ਦੇਖਿਆ ਸਵੇਰੇ।
ਹੂੰ
ਇਹਨਾਂ ਲੋਕਾਂ ਨੂੰ ਆਇਆ ਵੀ ਲੋਕਾਂ ਨੂੰ ਕਿਵੇਂ ਗੁੰਮਰਾਹ ਕਰਕੇ ਅਸੀਂ ਆਪਣੀ ਰਾਜਨੀਤੀ ਦੀ ਰੋਟੀ ਸੇਕੀਏ।
ਹੂੰ
ਲੋਕ ਬਹੁਤ ਸਿਆਣੇ ਆ ਅੱਜ ਕੱਲ੍ਹ, ਲੋਕ ਜਾਣਦੇ ਆ, ਚਾਹੇ ਮੈਂ ਆ, ਚਾਹੇ ਰਾਜਾ ਵੜਿੰਗ ਆ, ਚਾਹੇ ਬਿੱਟੂ ਆ, ਚਾਹੇ ਕੋਈ ਵੀ ਆ।
ਹੂੰ
ਇਸ ਕਰਕੇ ਲੋਕ ਜਾਣਦੇ ਆ, ਅੱਜ ਹਰ ਬੰਦਾ ਇੱਕ ਦੂਜੇ ਨੂੰ ਚਾਹੇ ਮੂੰਹ ਤੇ ਤੁਹਾਡੇ ਕਹੀ ਕੁਛ ਕਹੀ ਜਾਵੇ, ਪਰ ਜਦੋਂ ਸਮਾਂ ਆਉਂਦਾ ਨਾ ਉਦੋਂ ਲੋਕ ਆਪੇ ਹੀ ਦੱਸ ਦਿੰਦੇ ਆ ਵੀ ਅਸੀਂ ਕਿੱਥੇ ਖੜ੍ਹੇ ਆ।
ਹੂੰ ਸਮਾਂ ਕਿਹਦਾ ਆ ਰਿਹਾ ਹੈ ਲੁਧਿਆਣੇ?
ਸਮਾਂ ਦੇਖੋ ਹੁਣ ਮਾਏ ਤਾਂ ਮਾਲਕ ਦੇ ਹੱਥ ਆ, ਜਿਹਨੂੰ ਮਾਲਕ ਨੇ ਵਡਿਆਈ ਦੇਣੀ ਆ ਉਹਨੂੰ ਇਹ ਮਿਲਣੀ ਆ।
ਹੂੰ
ਪਰ ਆਪਣੇ ਵੱਲੋਂ ਸੇਵਾ ਭਾਵਨਾ ਨਾਲ ਲੱਗੇ ਹੋਏ ਆ, ਸੇਵਾ ਭਾਵਨਾ ਕਰ ਰਹੇ ਆ।
ਹੂੰ ਤਾਂ ਲੋਕਾਂ ਦੇ ਵਿੱਚ ਜਾਂਦੇ ਹੋ, ਕੀ ਕੁਝ ਦੱਸਣਾ ਕਹਿ ਰਹੇ ਹੋ ਕਿ ਅਸੀਂ ਇਹ ਕੰਮ ਜਿਹੜੇ ਆ ਉਹ ਪੰਜਾਬ ਦੇ ਕਰਾਂਗੇ ਜੇਕਰ ਤੁਸੀਂ ਐਮਪੀ ਬਣ ਕੇ ਚਲੇ ਜਾਂਦੇ ਹੋ ਲੋਕ ਸਭਾ ਦੇ ਵਿੱਚ?
ਦੇਖੋ, ਲੋਕਾਂ ਦੇ ਵਿੱਚ ਸਭ ਨਾਲੋਂ ਪਹਿਲਾਂ ਤਾਂ ਲੋਕਾਂ ਜਿਹੜੀ ਕੇਂਦਰ ਦੀ ਸਰਕਾਰ ਆ ਉਹ ਹਮੇਸ਼ਾ ਪੰਜਾਬ ਨਾਲ ਮਤਰੇਈ ਮਾਂ ਵਾਲਾ ਰਸੂਖ ਕਰਦੀ ਆ, ਹਮੇਸ਼ਾ ਪੰਜਾਬ ਦੇ ਹੱਕਾਂ ਨੂੰ ਰੱਖ ਕੇ ਆਪਣੇ ਆਪ ਨੂੰ ਪਾਵਰਫੁੱਲ ਕਹਾਉਂਦੀ ਆ।
ਹੂੰ ਹੂੰ
ਉਹਨਾਂ ਦੀਆਂ ਗੱਲਾਂ ਨੂੰ ਦੇ ਨਾਲ ਆਪਣਾ ਪੰਜਾਬ ਦਾ ਹੱਕ ਰੱਖਣਾ ਸਾਡਾ ਸਭ ਨਾਲੋਂ ਪਹਿਲਾਂ। ਮੈਂ ਲੋਕਾਂ ਨੂੰ ਇਹ ਕਹਿਣਾ ਵਾਂ ਵੀ ਜਿਹੜਾ ਅੱਠ ਹਜ਼ਾਰ ਕਰੋੜ ਰੁਪਈਆ ਸਾਡਾ ਕੇਂਦਰ ਦੀ ਸਰਕਾਰ ਰੱਖੀ ਬੈਠੀ ਆ, ਤੁਹਾਡੀ ਅਗਰ ਆਸ਼ੀਰਵਾਦ ਦਓਗੇ, ਤੁਹਾਡੀ ਆਵਾਜ਼ ਬਣ ਕੇ ਲੋਕ ਸਭਾ 'ਚ ਦੱਸੂਗਾ ਵੀ ਸਾਡਾ ਜਿਹੜਾ ਹੱਕ ਬਣਦਾ ਵਾ ਉਹ ਸਾਨੂੰ ਦਿਓ।
ਸੀਐਮ ਮਾਨ ਹੋਣਾ ਨੇ ਤੁਹਾਨੂੰ ਵੀ ਕੋਈ ਤਰੀਕਾ ਦੱਸਿਆ ਵੀ ਜੇਕਰ ਤੁਸੀਂ ਚਲੇ ਜਾਂਦੇ ਹੋ, ਤੁਹਾਡੇ ਨਾਲ ਕੋਈ ਗੱਲਬਾਤ ਹੋਈ?
ਦੇਖੋ, ਸੀਐਮ ਮਾਨ ਅੱਜ ਪੰਜਾਬ ਦੇ ਸਾਢੇ ਤਿੰਨ ਕਰੋੜ ਲੋਕਾਂ ਦਾ ਮਾਣ ਬਣ ਕੇ ਕੰਮ ਕਰ ਰਿਹਾ। ਇਹ ਪਹਿਲਾ ਸੀਐਮ ਆ ਜਿਹੜਾ ਲੋਕਾਂ ਦੇ ਵਿੱਚ ਜਾਂਦਾ ਵਾ, ਨਹੀਂ ਤਾਂ ਪਹਿਲਾਂ ਅਸੀਂ ਦੇਖਿਆ ਹੀ ਆ ਜਾ ਕੇ ਆਪਣੇ ਇੱਥੋਂ ਜਿੱਤਣਾ, ਜਾ ਕੇ ਮਹਿਲਾਂ 'ਚ ਬਹਿ ਜਾਣਾ। ਮਹਿਲਾਂ ਵਾਲੇ ਵੀ ਸੀਗੇ ਤੇ ਦੂਜੇ ਵੀ, ਸਿਰਫ ਲੋਕਾਂ ਦੀਆਂ ਵੋਟਾਂ ਲਈਆਂ, ਕੋਈ ਉਹਨਾਂ ਦਾ ਸਵਾਰਿਆ ਨਹੀਂ ਗਾ। ਅੱਜ ਭਗਵੰਤ ਮਾਨ ਬਿਆਲੀ ਹਜ਼ਾਰ ਨੌਕਰੀ, ਮੈਨੂੰ ਦੱਸਦੇ ਮਾਣ ਮਹਿਸੂਸ ਹੁੰਦਾ ਜਦੋਂ ਪਿੰਡਾਂ 'ਚ ਜਾਂਦਾ, ਲੋਕ ਇਸ ਗੱਲ ਦੇ ਕਾਇਲ ਹੋਏ ਹੋਏ ਆ ਵੀ ਇੰਨੀ ਨੌਕਰੀਆਂ ਤਾਂ ਸਾਡੇ ਬੱਚੇ ਹੀ ਨਾ ਨਸ਼ੇ।
ਪਰ ਪਰ ਦੂਜੇ ਪਾਸੇ ਇਹ ਵੀ ਗੱਲ ਚੱਲਦੀ ਹੈ ਨਾ ਪ੍ਰੈਸ਼ਰ ਜੀ, ਵੀ ਜਿਹੜੇ ਬਹੁਤ ਸਾਰੇ ਜਿਹੜੇ ਉਹਨਾਂ ਦੇ ਵਿੱਚੋਂ ਜਿਨ੍ਹਾਂ ਨੂੰ ਇਹ ਨੌਕਰੀਆਂ ਦਿੱਤੀਆਂ ਗਈਆਂ, ਉਹਨਾਂ ਨੂੰ ਜੁਆਇਨਿੰਗ ਹਜੇ ਤੱਕ ਜਿਹੜੀ ਹੈ ਬਹੁਤ ਸਾਰੀ ਜਗ੍ਹਾ ਦੇ ਉੱਤੇ ਨਹੀਂ ਹੋਈ ਆ।
ਦੇਖੋ, ਹੌਲੀ ਹਰ ਸਾਰੇ ਕੰਮ ਨੂੰ ਸਿਸਟਮ ਨਾਲ, ਜੇ ਤਾਂ ਕਾਗਜ਼ੀ ਕਰਨਾ ਹੋਵੇ ਇਹਨਾਂ ਤਰ੍ਹਾਂ ਪਹਿਲੇ ਵਾਲਿਆਂ ਤਰ੍ਹਾਂ, ਫਿਰ ਕਾਗਜ਼ੀ ਤਾਂ ਬਹੁਤ ਕੁਝ ਕਰ ਸਕਦੇ ਆ। ਪ੍ਰੈਕਟੀਕਲ ਕੰਮ ਨੂੰ ਕੋਈ ਵੀ ਬੱਚਾ ਕਿਸੇ ਜਿਹਨੂੰ ਜਿਹਦੀ ਨੌਕਰੀ ਪੱਕੀ ਹੋ ਗਈ, ਉਹ ਸਵਾਲ ਹੀ ਨਹੀਂ ਪੈਦਾ ਹੁੰਦਾ ਉਹਦੇ ਚੋਂ ਇੱਕ ਬੱਚੇ ਨੂੰ ਵੀ ਕਿਤੇ ਅਣਦੇਖਿਆ ਕੀਤਾ ਜਾਵੇ। ਸਾਰਿਆਂ ਨੂੰ ਆਪ ਆਪਣੇ ਸਿਸਟਮ 'ਚ ਬਣਾਇਆ ਜਾਊਗਾ। ਬਿਨਾਂ ਸਿਸਟਮ ਤੋਂ ਸਰਦਾਰ ਭਗਵੰਤ ਸਿੰਘ ਮਾਨ ਉਹ ਤਾਂ ਸਾਨੂੰ ਕਹਿ ਦਿੰਦੇ ਆ ਵੀ ਵਾਅਦਾ ਉਹ ਕਰਿਓ ਜਿਹੜਾ ਪੂਰਾ ਕਰ ਸਕਦੇ ਹੋ, ਲੋਕਾਂ ਨਾਲ ਵਾਅਦਾ ਨਾ ਕਰਿਓ। ਸਾਢੇ ਤਿੰਨ ਕਰੋੜ ਲੋਕਾਂ ਨੇ ਆਪਾਂ ਨੂੰ ਬਹੁਤ ਮਾਣ ਦਿੱਤਾ ਜਦੋਂ ਸਾਨੂੰ ਬਿਠਾਉਂਦੇ ਆ ਨਾਲ, ਵੀ ਆਪਾਂ ਪੰਜਾਬ ਨੂੰ ਉਹੀ ਰੰਗਲਾ ਪੰਜਾਬ, ਹੱਸਦਾ ਪੰਜਾਬ, ਪੰਜ ਦਰਿਆਵਾਂ ਦੀ ਧਰਤੀ ਪੰਜਾਬ, ਉਹਨੂੰ ਉਸ ਉਸ ਜਗ੍ਹਾ ਤੇ ਲਿਜਾ ਕੇ ਖੜਾਉਣਾ ਵਾ। ਇਸ ਕਰਕੇ ਵਾਅਦਾ ਉਹ ਕਰਿਓ ਜਿਹੜਾ ਪੂਰਾ ਕਰ ਸਕਦੇ ਹੋ।
ਹੂੰ ਤਾਂ ਲੁਧਿਆਣਾ ਤੋਂ ਚੁਣ ਕੇ ਜਾਓਗੇ, ਲੁਧਿਆਣਾ ਦੇ ਬਹੁਤ ਸਾਰੀਆਂ ਸਮੱਸਿਆਵਾਂ ਨੇ, ਟ੍ਰੈਫਿਕ ਦੀ ਸਮੱਸਿਆ ਵੱਡੀ ਰਹਿੰਦੀ ਹੈ ਲੁਧਿਆਣੇ ਦੇ ਵਿੱਚ, ਇੰਡਸਟਰੀਅਲ ਏਰੀਆ ਤੇ ਇੱਥੋਂ ਦੇ ਖਾਸ ਕਰਕੇ ਇਸ ਨੂੰ ਪੋਲਿਊਟਡ ਸਿਟੀ ਵੀ ਕਿਹਾ ਜਾਂਦਾ, ਤੇ ਬੁੱਢਾ ਨਾਲਾ ਇੱਥੋਂ ਦੀ ਇੱਕ ਵੱਡੀ ਸਮੱਸਿਆ ਹੈ, ਤੇ ਇੰਡਸਟਰੀਜ਼ ਦੇ ਵਿੱਚੋਂ ਜਿਹੜਾ ਬਹੁਤ ਸਾਰਾ ਇੰਡਸਟਰੀ ਦੇ ਉੱਤੇ ਵੀ ਵਿਰੋਧੀ ਕਹਿੰਦੇ ਨੇ ਕਿ ਪੰਜਾਬ ਦੀ ਇੰਡਸਟਰੀ ਜਿਹੜੀ ਹੈ ਉਹ ਇੱਥੋਂ ਮਾਈਗ੍ਰੇਟ ਹੋ ਰਹੀ ਹੈ।
ਨਹੀਂ, ਉਹਦਾ ਕਾਰਨ ਕੀ ਹੈ ਜਾਣ ਦਾ? ਇਹ ਪਹਿਲੀਆਂ
ਪਰ ਪਰ ਵਿਰੋਧੀ ਕਹਿੰਦੇ ਨੇ ਕਿ ਉਹਦਾ ਕਾਰਨ ਲਾਅ ਐਂਡ ਆਰਡਰ।
ਨਹੀਂ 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 ਨਹੀਂ, ਇਹ ਪਹਿਲਿਆਂ ਨੇ ਕੋਈ ਇੰਡਸਟਰੀ ਦੀ, ਜਿਹੜੇ ਹੁਣ ਅੱਜ ਵਿਰੋਧੀ ਕਹਿੰਦੇ ਆ, ਇਹ ਦਸ ਸਾਲ ਐਮਪੀ ਰਹੇ, ਇਹਨਾਂ ਨੂੰ ਪੁੱਛੋ ਵੀ ਇੰਡਸਟਰੀ ਦੇ ਬਾਰੇ। ਲੁਧਿਆਣਾ ਪੰਜਾਬ ਦਾ ਦਿਲ ਆ, ਪੰਜਾਬ ਦਾ ਲੁਧਿਆਣਾ ਸ਼ਹਿਰ ਦਿਲ ਆ। ਦਿਲ ਤੋਂ ਬਿਨਾ ਜੇ ਦਿਲ ਬੰਦ ਹੋ ਜਾਵੇ ਬੰਦਾ ਦੀ ਸਰੀਰ ਨੂੰ ਡੈੱਡ ਹੋ ਜਾਂਦਾ। ਇਹਨਾਂ ਨੇ ਕਦੇ ਦਸ ਸਾਲ ਜਿਨ੍ਹਾਂ ਨੂੰ ਐਮਪੀ ਚੁਣਿਆ, ਇਹਨਾਂ ਨੇ ਕਦੇ ਇੰਡਸਟਰੀ ਬਾਰੇ ਉੱਤੇ ਸਵਾਲ ਉਠਾਇਆ? ਇਹਨਾਂ ਨੂੰ ਵਿਰੋਧੀਆਂ ਨੂੰ ਪੁੱਛਣਾ ਪੁੱਛਣ ਵਾਲਾ ਹੋਵੇ, ਤੁਹਾਡਾ ਜਿਹੜਾ ਨੁਮਾਇੰਦਾ ਤੁਸੀਂ ਭੇਜਿਆ ਸੀ, ਲੋਕਾਂ ਨੇ ਉਹਨੂੰ ਪਿਆਰ ਦਿੱਤਾ, ਚਲੋ ਹੁਣ ਤਾਂ ਉਹ ਚਲੇ ਹੀ ਭਾਜਪਾ 'ਚ ਗਿਆ, ਤੇ ਹੁਣ ਹੀ ਜਾ ਕੇ ਅੱਠ ਹਜ਼ਾਰ ਕਰੋੜ ਰੁਪਈਆ ਲੈ ਆਵੇ। ਜਦੋਂ ਮੋਦੀ ਜੀ ਆਉਂਦੇ ਆ, ਹੁਣ ਇੱਥੇ ਆਊਗੇ ਹੀ, ਬੁਲਾਊਗੇ ਹੀ ਇਹ ਲੋਕ।
ਹੁਣ ਤਾਂ ਉਹ ਕਹਿ ਦੇਣਗੇ ਚੋਣ ਜਾਬਤਾ ਹੈ, ਹੁਣ ਨਹੀਂ ਦੇ ਸਕਦੇ।
ਨਹੀਂ, ਚੋਣ ਜਾਬਤਾ ਕੋਈ ਗਰੰਟੀ ਜਿਹੜੀ ਗੱਲ ਆ, ਇਹ ਕਹਿ ਦੇਣ ਲੋਕਾਂ ਨੂੰ। ਇਹ ਇਹਨਾਂ ਦੀ ਰਣਨੀਤੀ ਹੋਰ ਆ, ਸੋਚਣੀ ਹੋਰ ਆ। ਜਿੱਥੇ ਜਿੱਥੇ ਭਾਜਪਾ ਦੀਆਂ ਸਰਕਾਰਾਂ ਨੇ, ਉੱਥੇ ਸਾਰਾ ਕੁਝ ਦਿੰਦੇ ਆ। ਪੰਜਾਬ ਦਾ ਜਿਹੜਾ ਬਣਦਾ ਹੱਕ ਆ ਅੱਠ ਹਜ਼ਾਰ ਕਰੋੜ ਰੁਪਈਆ, ਉਹ ਰੱਖੀ ਬੈਠੇ ਆ। ਕਿਉਂ ਬਈ? ਪੰਜਾਬੀਆਂ ਦਾ ਯੋਗਦਾਨ ਹਰ ਕੰਮ 'ਚ ਸੱਤਰ ਪਰਸੈਂਟ, ਜੇ ਬਾਰਡਰਾਂ ਤੇ ਕੁਰਬਾਨੀ ਦੀ ਗੱਲ ਆ ਜਾਵੇ ਤਾਂ ਸੱਤਰ ਪਰਸੈਂਟ ਯੋਗਦਾਨ ਪੰਜਾਬੀਆਂ ਦਾ, ਜੇ ਦੇਸ਼ ਤੇ ਭੀੜ ਪੈ ਜਾਵੇ ਤਾਂ ਸੱਤਰ ਪਰਸੈਂਟ ਯੋਗਦਾਨ ਪੰਜਾਬੀਆਂ ਦਾ, ਜੇ ਹਰੀ ਕ੍ਰਾਂਤੀ ਲਿਆਂਦੀ ਤਾਂ ਵੀ ਸੱਤਰ ਪਰਸੈਂਟ ਯੋਗਦਾਨ ਪੰਜਾਬੀਆਂ ਦਾ, ਜੇ ਭੁੱਖੇ ਦੇਸ਼ ਦਾ ਢਿੱਡ ਭਰਿਆ ਤਾਂ ਵੀ ਯੋਗਦਾਨ ਪੰਜਾਬੀਆਂ ਦਾ। ਫਿਰ ਪੰਜਾਬੀਆਂ ਨਾਲ ਵਿਤਕਰਾ ਕਿਉਂ? ਪੰਜਾਬ ਕੋਈ ਕਿਸੇ ਗੱਲੋਂ ਘਟਦਾ ਨਹੀਂ, ਤੁਹਾਨੂੰ ਵੱਧ ਕਰਕੇ ਦਿਖਾਉਂਦਾ।
ਕੀ ਲੱਗਦਾ ਭਾਜਪਾ ਪੰਜਾਬ ਨਾਲ ਵਿਤਕਰਾ ਕਰ ਰਹੀ ਹੈ?
ਵਿਤਕਰਾ ਸੌ ਪਰਸੈਂਟ। ਹੁਣ ਸਾਡਾ ਬਣਦਾ ਹੱਕ ਨਹੀਂ ਦੇ ਰਹੀ। ਅੱਠ ਹਜ਼ਾਰ ਕਰੋੜ ਰੁਪਈਆ ਕਿਸ ਗੱਲ ਦਾ ਰੱਖੀ ਬੈਠੇ ਆ ਸਾਡਾ?
ਤਾਂ ਲੁਧਿਆਣੇ ਲਈ ਕਿਹੜਾ ਕੰਮ ਕਰੋਗੇ ਜਿਹੜਾ ਐਮਐਲਏ ਬਣ ਕੇ ਨਹੀਂ ਕੀਤਾ ਗਿਆ? ਜੇਕਰ ਤੁਸੀਂ ਐਮਪੀ ਬਣ ਜਾਂਦੇ ਹੋ, ਕੋਈ ਤਾਂ ਸੋਚਿਆ ਹੋਊ ਨਾ ਦਿਮਾਗ।
ਸਭ ਨਾਲੋਂ ਪਹਿਲਾਂ ਮੇਰਾ ਵਿਧਾਨ ਸਭਾ 'ਚ ਵੀ ਲੋਕਾਂ ਨਾਲ, ਜਦੋਂ ਮੈਂ ਐਮਐਲਏ ਦੇ ਇਲੈਕਸ਼ਨ ਲੜ ਰਿਹਾ ਸੀ, ਮੇਰੇ ਮਨ ਦੀ ਆਪਣੇ ਜਾਤੀ ਤੌਰ ਤੇ ਇਹ ਗੱਲ ਆ ਵੀ ਜਿਸ ਦਿਨ ਮਾਲਕ ਨੇ ਮੈਨੂੰ ਸੇਵਾ ਜਿਹੜੀ ਲਾਈ ਆ, ਜਿਸ ਦਿਨ ਮੈਂ ਆ ਜਿਹੜੀ ਸੇਵਾ ਦੇ ਵਿੱਚ ਹੁਣ ਮੈਂ ਲੋਕ ਸਭਾ ਦੇ ਲੜ ਰਿਹਾ ਵਾਂ, ਜਿਸ ਦਿਨ ਬਣ ਗਿਆ, ਪਹਿਲਾ ਮੇਰਾ ਇਹ ਕੰਮ ਦਾ ਹੋਣਾ ਵਾ ਵੀ ਇੱਕ ਪੀਜੀਆਈ ਵਰਗਾ ਹਸਪਤਾਲ ਲੁਧਿਆਣੇ ਨੂੰ ਲਿਆ ਕੇ ਦੇਣਾ। ਉਹਦੀ ਵਜ੍ਹਾ ਇਹ ਆ, ਪੰਜ ਲੱਖ ਦੀ ਆਬਾਦੀ ਦਾ ਸ਼ਹਿਰ ਸੀ। ਪੰਜ ਲੱਖ ਦੀ ਆਬਾਦੀ ਦੇ ਸ਼ਹਿਰ ਵੇਲੇ ਇੱਕੋ ਹੀ ਸਿਵਲ ਹਸਪਤਾਲ ਬਣਿਆ ਜਿਹੜਾ ਮੇਰੇ ਹਲਕੇ 'ਚ ਆ, ਸੈਂਟਰ 'ਚ। ਇੰਨੀਆਂ ਸਰਕਾਰਾਂ ਆਈਆਂ, ਇੰਨੀਆਂ ਗਈਆਂ, ਅੱਜ ਪੰਜਾਹ ਲੱਖ ਦੀ ਆਬਾਦੀ ਦਾ ਸ਼ਹਿਰ ਬਣ ਗਿਆ। ਕਿਸੇ ਸਰਕਾਰ ਨੇ ਇਹ ਨਹੀਂ ਸੋਚਿਆ ਵੀ ਲੋਕਾਂ ਦੀ ਜ਼ਰੂਰਤ ਆਉਣ ਵਾਲੇ ਸਮੇਂ 'ਚ ਕੀ ਪੈਣੀ ਆ। ਇਹਨਾਂ ਨੇ ਤਾਂ ਆਪਣੀ ਰਾਜਨੀਤੀ ਕੀਤੀ ਹੈ। ਸਭ ਨਾਲੋਂ ਪਹਿਲਾਂ ਇੱਕ ਪੀਜੀਆਈ ਵਰਗਾ ਵੱਡਾ ਹਸਪਤਾਲ ਲੈ ਕੇ ਆਵਾਂਗੇ।
ਹੂੰ ਤਾਂ ਤੁਹਾਨੂੰ ਇਹ ਵੀ ਕਿਤੇ ਨਾ ਕਿਤੇ ਲੱਗਦਾ, ਤੁਸੀਂ ਹਸਪਤਾਲਾਂ ਦੀ ਗੱਲ ਕੀਤੀ ਆ, ਕਿਉਂਕਿ ਪ੍ਰਾਈਵੇਟ ਹਸਪੀਟਲ ਬਹੁਤ ਵੱਡੇ ਵੱਡੇ ਨੇ ਲੁਧਿਆਣੇ ਦੇ ਵਿੱਚ।
ਨਹੀਂ, ਉਹ
ਉਹ ਉਹ ਤੁਹਾਨੂੰ ਇਹ ਵੀ ਲੱਗਦਾ ਕਿ ਆਮ ਲੋਕ ਜਿਹੜੇ ਨੇ ਉੱਥੇ ਉਹਨਾਂ ਦੀ ਕੋਈ ਲੁੱਟ ਹੋ ਰਹੀ ਹੈ ਜਾਂ ਕਿਸ ਤਰ੍ਹਾਂ ਦਾ?
ਨਹੀਂ, ਦੇਖੋ, ਪ੍ਰਾਈਵੇਟ ਹਸਪੀਟਲ ਹੋਣ, ਪਰ ਸਰਕਾਰੀ ਜਿੱਥੇ ਪਹਿਲਾਂ ਆਮ ਆਦਮੀ ਦਾ ਘਰ ਵੀ ਵਿਕ ਜਾਂਦਾ।
ਅਫੋਰਡ ਵੀ ਨਹੀਂ ਨਾ ਕਰ ਸਕਦਾ ਆਮ ਬੰਦਾ।
ਇੱਕ ਇੱਕ ਜੀ ਬਿਮਾਰ ਹੁੰਦਾ ਤੇ ਤੀਹ ਪੂਰੀ ਫੈਮਿਲੀ ਦੀ ਫੈਮਿਲੀ ਜਿਹੜੀ ਆ, ਉਹ ਆਪਣੇ ਆਪ ਨੂੰ ਇਹ ਸੋਚਦੀ ਆ ਵੀ ਅਸੀਂ ਤਾਂ ਸਾਰਾ ਟੱਬਰ ਹੀ ਬਿਮਾਰ ਹੋ ਗਏ।
ਪ੍ਰੋਬਲਮ ਇਹ ਆ, ਜਦੋਂ ਵੀਹ ਵੀਹ ਪੱਚੀ ਪੱਚੀ ਲੱਖ ਆਪਣੇ ਪਰਿਵਾਰ ਦੇ ਜੀਅ ਤੇ ਖਰਚ ਵੀ ਕਰ ਦਿੰਦੇ ਆ, ਘਰ ਵੀ ਵਿਕ ਜਾਂਦਾ।
ਹੂੰ
ਮੈਂ ਕਈ ਪਰਿਵਾਰ ਐਸੇ ਦੇਖੇ ਆ ਵਿਚਾਰੇ ਸਿਰ ਤੋਂ ਛੱਤ ਵੀ ਚਲੇਗੀ ਬਿਮਾਰੀ 'ਚ, ਅੱਜ ਬਿਨਾਂ ਛੱਤ ਤੋਂ ਬੈਠੇ ਆ ਲੋਕ।
ਹੂੰ ਹੂੰ ਹੂੰ
ਇਸ ਕਰਕੇ ਮੇਰੀ ਪਹਿਲੀ ਸੋਚ ਆ ਵੀ ਇੱਕ ਪੀ ਜੀ ਆਈ ਵਰਗਾ, ਲੋਕੀ ਚੰਡੀਗੜ੍ਹ ਜਾਂਦੇ ਆ, ਇੱਥੋਂ ਰੈਫਰ ਕਰਦੇ ਆ ਸਿਵਲ ਹਸਪਤਾਲੋਂ, ਲੋਕੀ ਚੰਡੀਗੜ੍ਹ ਰਸਤਿਆਂ 'ਚ ਸੁੱਤੇ ਪਏ ਆ ਸਾਡੇ ਸ਼ਹਿਰਾਂ ਦੇ ਲੋਕ।
ਹੂੰ ਹੂੰ
ਇਸ ਕਰਕੇ ਬਿਮਾਰ ਹੋਇਆ ਬੰਦਾ ਤਾਂ ਬਿਮਾਰ ਹੁੰਦਾ ਵਾ, ਬਾਕੀ ਸਾਰਾ ਟੱਬਰ ਵੀ ਇਹ ਸੋਚਦਾ ਵੀ ਇਹ ਸਾਨੂੰ ਵੀ ਇਹੀ ਬਿਮਾਰੀ ਲੱਗ ਗਈ।
ਹੂੰ
ਇਸ ਕਰਕੇ ਰੋਗ ਕੱਟਣਾ ਜ਼ਰੂਰੀ ਆ।
ਹੂੰ ਠੀਕ ਹੈ। ਤਾਂ ਦੂਜੇ ਪਾਸੇ ਪਹਿਲਾਂ ਤੁਸੀਂ ਗੱਲ ਕਰ ਰਹੇ ਸੀ ਰਾਜਾ ਵੜਿੰਗ ਤੇ ਰਵਨੀਤ ਬਿੱਟੂ ਹੋਣਾ ਦੀ, ਤੁਸੀਂ ਕਹਿੰਦੇ ਕਿ ਲੱਤਾਂ ਜਿਹੜੇ ਆ ਜੋੜ ਕੇ ਬਹਿੰਦੇ ਆ, ਨਾਲ ਬਹਿੰਦੇ ਆ, ਕੀ ਲੱਗ ਰਿਹਾ? ਕੋਈ ਫਰੈਂਡਲੀ ਮੈਚ ਲੱਗ ਰਿਹਾ ਤੁਹਾਨੂੰ?
ਮੈਨੂੰ ਤਾਂ ਹੁਣ ਇਹੀ ਸਿਸਟਮ ਲੱਗਦਾ ਇਹਨਾਂ ਦਾ। ਜੇ ਹੁਣ ਬਾਕੀ ਜਨਤਾ ਨੇ ਦੱਸ ਦੇਣਾ ਵਾ ਪਹਿਲੀ ਤਰੀਕ ਨੂੰ।
ਹੂੰ ਹੂੰ
ਇਹ ਇਹਨਾਂ ਨੂੰ ਅੰਦਰੂਨੀ ਤੌਰ 'ਤੇ ਲੋਕ ਪਹਿਚਾਣਦੇ ਆ ਵੀ ਇਹ ਰਾਜਨੀਤੀ 'ਚ ਇਹਨਾਂ ਨੇ ਰਾਜਨੀਤੀ ਨੂੰ ਹੋਰ ਸਿਸਟਮ 'ਚ ਲੈ ਗਏ, ਰਾਜਨੀਤੀ ਨੂੰ ਸੇਵਾ 'ਚ ਨਹੀਂ ਰੱਖਿਆ।
ਹੂੰ ਹੂੰ
ਗਿੱਦੜਬਾਹੇ ਤੋਂ ਲੁਧਿਆਣੇ ਦੀ ਪੰਜਾਹ ਲੱਖ ਦੀ ਆਬਾਦੀ ਹੈ, ਇੱਥੇ ਕੋਈ ਕੈਂਡੀਡੇਟ ਨਹੀਂ ਲੱਭਿਆ ਕਾਂਗਰਸ ਨੂੰ।
ਹੂੰ
ਲੁਧਿਆਣੇ ਦੇ ਅੰਦਰ ਕਾਂਗਰਸ ਨੂੰ ਕੋਈ ਕੈਂਡੀਡੇਟ ਨਹੀਂ ਲੱਭਿਆ।
ਹੂੰ
ਅੱਜ ਉੱਥੋਂ ਗਿੱਦੜਬਾਹੇ ਤੋਂ ਲਿਆ ਕੇ ਇੱਥੇ ਲੜਾ ਰਹੇ ਆ।
ਕੀ ਲੱਗਦਾ ਉਹਦਾ ਨੁਕਸਾਨ ਹੋਊ ਕਾਂਗਰਸ ਨੂੰ ਕਿਤੇ ਨਾ ਕਿਤੇ?
ਇਹ
ਇੱਥੇ ਭਾਰਤ ਭੂਸ਼ਣ ਆਸ਼ੂ ਵਰਗੇ ਲੀਡਰ ਹੈਗੇ ਸੀ।
ਮੈਂ ਇਸ ਗੱਲ ਦਾ ਦੇਖੋ, ਇਹ ਉਹਨਾਂ ਦਾ ਆਪਣੀ ਆ, ਲੋਕ ਜਾਣਦੇ ਆ, ਮੈਨੂੰ ਇੰਨਾ ਪਤਾ ਲੋਕਾਂ ਨੇ ਇਸ ਗੱਲ ਦਾ ਜ਼ਰੂਰ ਮਹਿਸੂਸ ਕੀਤਾ ਵੀ ਇਹ ਸਾਡੇ ਸ਼ਹਿਰ ਚੋਂ ਕੋਈ ਲੋਕਲ ਬੰਦਾ ਹੈ ਨਹੀਂਗਾ।
ਹੂੰ ਹੂੰ ਹੂੰ
ਹੁਣ ਜੇ ਕਿ ਫਰਜ਼ ਕਰੋ ਕਿਸੇ ਬੰਦੇ ਨੂੰ ਕਿਸੇ ਰਾਜਾ ਜੀ ਨਾਲ ਕੰਮ ਪੈ ਗਿਆ, ਉਹ ਗਿੱਦੜਬਾਹੇ ਜਾਇਆ ਕਰੂਗੇ?
ਹੂੰ ਹੂੰ
ਇੱਥੇ ਆ ਪੱਪੀ ਪਰਾਸ਼ਰ ਦਾ ਚੌਵੀ ਘੰਟੇ ਦਰਵਾਜ਼ਾ ਖੁੱਲ੍ਹਾ, ਸ਼ਾਹਪੁਰ ਰੋਡ 'ਤੇ ਰਹਿਣਾ ਮੈਂ, ਉੱਥੇ ਮੇਰਾ ਸਿਵਲ ਹਸਪਤਾਲ ਕੋ ਦਫ਼ਤਰ ਆ, ਜਿਹੜਾ ਮਰਜ਼ੀ ਆਵੇ ਚੌਵੀ ਘੰਟੇ ਦਰਵਾਜ਼ੇ ਖੁੱਲ੍ਹੇ ਆ।
ਹੂੰ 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 ਤਾਂ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਇੱਕ ਤੁਹਾਡੀ ਜਿਹੜੀ ਵੀਡੀਓ ਸੀ, ਹਾਲਾਂਕਿ ਉਹ ਸਾਲ ਖੰਡ ਪੁਰਾਣੀ ਵੀਡੀਓ ਆ, ਉਹਨੂੰ ਇਸ ਵਾਰ ਉਹ ਜਿਹੜਾ ਨਾਲ ਜੋੜ ਕੇ ਤੁਹਾਡੇ ਇੱਕ ਬਿਆਨ ਤੋਂ ਕਿ ਮੇਰਾ ਤਾਂ ਨਾਂ ਪੱਪੀ ਆ, ਮੈਂ ਤਾਂ ਪਿਆਰ ਕਰਨ ਵਾਲਾ ਬੰਦਾ ਹੈ, ਉਸ ਵੀਡੀਓ ਦੇ ਨਾਲ ਜੋੜ ਕੇ ਜਿਹੜਾ ਉਹ ਡਾਂਸ ਵਾਲੀ ਵੀਡੀਓ ਤੁਹਾਡੀ ਬਹੁਤ ਵਾਇਰਲ ਹੁੰਦੀ ਹੈ, ਤੇ ਉਹ ਟਰੋਲਿੰਗ ਨੂੰ ਤੁਸੀਂ ਦੇਖਦੇ ਹੋ, ਵੀਡੀਓ ਨੂੰ ਕਿਵੇਂ ਦੇਖਦੇ ਹੋ ਫਿਰ?
ਦੇਖੋ, ਉਹ ਸਾਡਾ ਪੰਜਾਬੀਆਂ ਦਾ ਜਿਹੜਾ ਭੰਗੜੇ ਵਾਲਾ, ਉਹ ਸਾਡੇ ਪੰਜਾਬੀਆਂ ਦਾ ਕਲਚਰ ਆ, ਸਾਡੇ ਪੰਜਾਬੀਆਂ ਦੀ ਆਨ ਸ਼ਾਨ ਆ ਗਿੱਧਾ ਅਤੇ ਭੰਗੜਾ।
ਹੂੰ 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 ਹੂੰ
ਇਸ ਕਰਕੇ ਖੁਸ਼ੀ ਦੇ ਵਿੱਚ ਰੱਬ ਖੁਸ਼ੀਆਂ ਲਿਆਵੇ ਅਤੇ ਅਸੀਂ ਤਾਂ ਭੰਗੜੇ ਪਾਉਣੇ ਆ, ਫਿਰ ਕੀ ਗੱਲ ਆ ਇਹਦੇ 'ਚ ਕੀ ਕੋਈ ਸਾਡਾ ਕਲਚਰ ਆ ਪੰਜਾਬੀਆਂ ਦਾ।
ਹੂੰ ਹੂੰ ਹੂੰ
ਅਸੀਂ ਖੁਸ਼ੀ ਦੇ ਵਿੱਚ ਆਪਣੇ ਆਪ ਨੂੰ ਜਦੋਂ ਲੈ ਕੇ ਜਾਂਦੇ ਹਾਂ ਉਦੋਂ ਗਿੱਧਾ ਭੰਗੜਾ ਹੁੰਦਾ ਹੀ ਆ ਉੱਥੇ। ਫਿਰ ਤੀਆਂ ਦਾ ਤਿਉਹਾਰ ਸੀ ਉੱਥੇ, ਮੇਰੀਆਂ ਧੀਆਂ, ਮੇਰੀਆਂ ਭੈਣਾਂ, ਮੇਰੇ ਆਪਣੇ ਪਰਿਵਾਰ, ਮੇਰੀ ਮਿਸਿਜ, ਅਸੀਂ ਉੱਥੇ ਗਏ ਹੋਏ ਸੀ।
ਹੂੰ ਹੂੰ ਹੂੰ
ਸਾਡੀਆਂ ਧੀਆਂ ਨੇ ਕਿਹਾ, ਮੇਰੀਆਂ ਭੈਣਾਂ ਨੇ ਕਿਹਾ ਵੀ ਆਪਾਂ ਤੀਆਂ ਦਾ ਤਿਉਹਾਰ ਮਨਾਉਣਾ, ਫਿਰ ਉੱਥੇ ਭੰਗੜਾ ਤਾਂ ਬਣਦਾ ਹੀ ਸੀ।
ਹੂੰ ਹੂੰ ਇਹ ਭੰਗੜੇ ਜਿੱਤ ਤੋਂ ਬਾਅਦ ਵੀ ਪੈਣਗੇ?
ਇਹ ਇਹ ਹੁਣ ਉਸ ਮਾਲਕ ਨੂੰ, ਬਾਬਾ ਦੀਪ ਸਿੰਘ ਤੇ ਹਨੂਮਾਨ ਨੂੰ ਪਤਾ ਵਾ, ਉਹ ਉਹਦੇ ਹੱਥ ਵਡਿਆਈ ਆ, ਜਿਹਨੂੰ ਉਹਨੇ ਦੇਣੀ ਆ ਉਹਨੂੰ ਇਹ ਮਿਲਣੀ ਆ, ਉਹ ਮਾਲਕ ਦੇ ਹੱਥ ਵਡਿਆਈ।
ਹੂੰ ਹੂੰ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਨੂੰ ਕਿੱਥੇ ਖੜਾ ਦੇਖਦੇ ਹੋ ਜਲੰਧਰ ਲੋਕ ਸਭਾ ਹਲਕੇ 'ਚ?
ਦੇਖੋ, ਮੈਂ ਜੇ ਦੇਖਾਂ ਤੇ ਰਣਜੀਤ ਢਿੱਲੋਂ ਆਪਣੇ ਇੱਕ ਵਾਰੀ ਐਮ ਐਲ ਏ ਦੀ ਸੇਵਾ ਨਿਭਾ ਚੁੱਕੇ ਆ, ਉਹ ਆਪਣੇ ਕੰਮ ਲਈ ਕਰ ਰਿਹਾ, ਉਹਨੇ ਆਪਣੀ ਪਾਰਟੀ ਦਾ ਪ੍ਰਚਾਰ ਜਾਂ ਆਪ
ਹੂੰ ਨਹੀਂ, ਤੁਹਾਡੇ ਲਈ ਚੁਣੌਤੀ ਹੈਗਾ ਕਿਤੇ?
ਨਹੀਂ। ਦੇਖੋ, ਗੱਲ ਸੁਣੋ, ਹੁਣ ਮੈਂ ਉਹਦੇ ਬਾਰੇ ਇਹ ਗੱਲ ਨੂੰ ਕਹਿਣਾ ਹੀ ਨਹੀਂ ਚਾਹੁੰਦਾ ਹੁਣ, ਕਿਉਂਕਿ ਜਿਹੜਾ ਬੰਦਾ ਅਕਾਲੀ ਦਾ ਉਹ ਟਿਕਟ ਬੇਸਿਕਲੀ ਆਪ ਬੰਦਾ ਉਹ ਗ੍ਰੇਟ ਆ, ਜਿਹੜੀ ਪਾਰਟੀ ਦਾ ਚਿੰਨ੍ਹ ਲੈ ਕੇ ਖੜਾ ਉਹ, ਉਹਨਾਂ ਦੀ ਅੱਜ ਜਿਹੜੀ ਪਹਿਚਾਣ ਆ ਪੰਜਾਬ ਦੇ ਲੋਕਾਂ ਨੇ, ਉਹ ਹੋਰ ਨਜ਼ਰੀਏ ਨਾਲ ਦੇਖਦੇ ਆ।
ਹੂੰ ਹੂੰ ਹੂੰ
ਉਹ ਢਿੱਲੋਂ ਆਪ ਬੰਦਾ ਠੀਕ ਆ।
ਕਿ ਕਿਹੜੇ ਨਜ਼ਰੀਏ ਨਾਲ ਦੇਖਦੇ ਆ ਅਕਾਲੀ ਦਲ ਨੂੰ ਲੋਕ?
ਅਕਾਲੀ ਦਲ ਨੂੰ ਲੋਕ ਜਦੋਂ ਦੇਖੋ ਪਿਛਲੇ ਸਮੇਂ 'ਚ ਉਹਨਾਂ ਦੇ ਰਾਜ ਪਾਠ 'ਚ ਜਿਹੜਾ ਬੇਅਦਬੀ ਹੋਈ ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ, ਉਹ ਲੋਕਾਂ ਦੇ ਮਨਾਂ 'ਚ ਬਹੁਤ ਜ਼ਿਆਦਾ ਉਹ, ਔਰ ਦੋ ਬੱਚੇ ਵੀ ਉੱਥੇ ਸ਼ਹੀਦ ਹੋ ਗਏ ਗੋਲੀ ਨਾਲ ਪੁਲਿਸ ਦੀ ਨਾਲ।
ਹੂੰ ਹੂੰ ਹੂੰ
ਇਹ ਚੀਜ਼ਾਂ ਲੋਕਾਂ ਨੂੰ ਹਜੇ ਤੱਕ ਅੰਦਰੋਂ ਨਿਕਲੀਆਂ ਨਹੀਂ ਵੀ ਆਪਣਾ ਰਾਜ ਪਾਠ ਜਿਹੜੀ ਆਪਣੇ ਪੰਜਾਬ ਹਿੱਤ ਦੀ ਪਾਰਟੀ ਆਪਣੇ ਆਪ ਨੂੰ ਕਹਿੰਦੀ ਆ, ਉਹ ਬੈਠੇ ਉਹ ਪਾਠ ਕਰ ਰਹੇ ਆ, ਉਹਨਾਂ ਦੇ ਉੱਤੇ ਗੋਲੀ ਦਾ ਆਰਡਰ ਹੋ ਗਿਆ।
ਹੂੰ ਹੂੰ
ਇਸ ਕਰਕੇ ਲੋਕਾਂ ਦੇ ਮਨਾਂ ਚੋਂ ਨਿਕਲਿਆ ਨਹੀਂ। ਲੋਕ ਜਾਣਦੇ ਆ ਇਸ ਗੱਲ ਨੂੰ ਵੀ ਇਹਨਾਂ ਨੇ ਆਪਣੇ ਰਾਜ ਪਾਠ 'ਚ ਕੀ ਕੁਛ ਕੀਤਾ।
ਰਾਜਾ ਵੜਿੰਗ ਹੋਣਾ ਦੇ ਧਰਮ ਪਤਨੀ ਵੀ ਇੱਥੇ ਆ ਕੇ ਪ੍ਰਚਾਰ ਕਰ ਰਹੇ, ਪਹਿਲੇ ਦਿਨ ਰੋਡ ਸ਼ੋਅ 'ਚ ਆਏ।
ਚਲੋ, ਸਾਡੀ ਛੋਟੀ ਭੈਣ ਆ, ਅਸੀਂ ਕੋਈ ਉਹਨੂੰ ਉਹਦੇ ਬਾਰੇ, ਕਿਉਂਕਿ ਨਾ ਜਿਹੜੀ ਨਾਰੀ ਸ਼ਕਤੀ ਆ ਉਹਦੀ ਸਾਡੇ ਗ੍ਰੰਥਾਂ 'ਚ ਤੇ ਸਾਡੇ ਗੀਤਾ ਦੇ ਵਿੱਚ ਬਹੁਤ ਜ਼ਿਆਦਾ ਰਿਸਪੈਕਟ ਆ।
ਹੂੰ ਹੂੰ ਉਹ- ਉਹਨਾਂ ਦਾ ਬਿਆਨ ਵੀ ਇੱਕ ਪਿਛਲੇ ਦਿਨਾਂ ਦੇ ਵਿੱਚ ਬੜਾ ਵਾਇਰਲ ਹੋਇਆ।
ਉਹ ਬਿਆਨ ਉਹਨੇ ਗਲਤ ਦਿੱਤਾ, ਬਿਆਨ ਐਸ ਜਿਹਾ ਨਹੀਂ, ਰਾਜਨੀਤੀ ਦੇ ਵਿੱਚ ਐਸਾ ਬਿਆਨ ਨਹੀਂ ਦੇਣਾ ਚਾਹੀਦਾ।
ਹੂੰ
ਇੱਕ ਤਾਂ ਇੱਕ ਪਾਸੇ ਤਾਂ ਲੋਕਾਂ ਦੇ ਅਜੇ ਜ਼ਖਮ ਭਰੇ ਨਹੀਂ ਗਏ ਚੁਰਾਸੀ ਦੇ ਦੰਗਿਆਂ ਦੇ, ਇੱਕ ਪਾਸੇ ਤੁਸੀਂ ਸਾਡੇ ਇਸ਼ਟ ਦੇ ਨਾਲ ਜੋੜਦੇ ਹੋ, ਬਾਬੇ ਨਾਨਕ ਦੇ ਸਾਡਾ ਇਸ਼ਟ ਆ ਉਹ, ਤੁਸੀਂ ਇਸ਼ਟ ਨਾਲ ਇੱਕ ਪੰਜੇ ਨੂੰ ਜੋੜ ਕੇ ਕਹਿ ਰਹੇ ਹੋ ਵੀ ਇਹ ਉਹਦਾ ਇਸ਼ਟ ਦਾ ਪੰਜਾ ਵਾ।
ਹੂੰ ਹੂੰ ਹੂੰ
ਮੈਂ ਤਾਂ ਉਸ ਗੱਲ ਨੂੰ ਦੁਹਰਾਉਣਾ ਵੀ ਨਹੀਂ ਚਾਹੁੰਦਾ।
ਹੂੰ
ਕਿੱਥੇ ਬਾਬਾ ਨਾਨਕ, ਕਿੱਥੇ ਕਾਂਗਰਸ ਦਾ ਪੰਜਾ, ਇਹਦਾ ਮੇਲ ਕੀ ਆ?
ਹੂੰ ਹੂੰ।
ਪਰ ਪਰ ਸ਼੍ਰੋਮਣੀ ਅਕਾਲੀ ਦਲ ਵੀ ਤੱਕੜੀ ਜਿਹੜੀ ਹੈ, ਸ਼੍ਰੋਮਣੀ ਅਕਾਲੀ ਦਲ ਦਾ ਚੋਣ ਨਿਸ਼ਾਨ ਤੱਕੜੀ ਸੀ, ਉਹਨੂੰ ਪਿਛਲੇ ਦਿਨਾਂ ਦੇ ਵਿੱਚ ਬਾਬੇ ਨਾਨਕ ਦੀ ਤੱਕੜੀ ਕਹਿ ਕੇ ਸੰਬੋਧਨ ਕਰਦੀ ਰਹੀ।
ਇਹਦਾ ਕੋਈ ਨਹੀਂ, ਉਹ ਉਹ ਤਾਂ ਹੀ ਤਾਂ ਲੋਕਾਂ ਨੇ ਫਿਰ ਇਹ ਇਹ ਗੱਲਾਂ ਦਾ ਦੇਖੋ, ਜਦੋਂ ਆਪਾਂ ਧਰਮ ਨੂੰ ਸਿਆਸਤ 'ਚ ਲੈ ਆਉਂਦੇ ਆ, ਫਿਰ ਉਹ ਕੋਈ ਨਾ ਕੋਈ ਕਰੋਪ ਹੋ ਕੇ ਫਿਰ ਉਹੋ ਜਿਹਾ ਹੀ ਕੰਮ ਕਰਦੇ। ਅੱਜ ਜੋ ਅਕਾਲੀ ਦਲ ਦਾ ਹੋ ਗਿਆ ਹੋਇਆ, ਬਾਬਾ ਨਾਨਕ ਦਾ ਤੇਰਾਂ ਤੇਰਾਂ ਤੋਲਦਾ ਗਿਆ, ਉਹਨੇ ਤਾਂ ਕਿਸੇ ਧਰਮ ਦੇ ਬਾਰੇ ਜਾਂ ਕਿਸੇ ਦੇ ਬਾਰੇ ਇਨਸਾਨੀਅਤ ਹੀ ਪਾਲੀ ਆ ਉਹਨੇ ਤਾਂ ਉਹਨੇ ਤਾਂ ਇਨਸਾਨ ਨੂੰ ਹਮੇਸ਼ਾ ਆਪਣੇ।
ਹੂੰ ਹੂੰ ਤੁਹਾਨੂੰ ਲੱਗ ਰਿਹਾ ਹੈ ਕਿ ਸਿਆਸਤ ਦੇ ਵਿੱਚ ਧਰਮ ਨੂੰ ਬਹੁਤ ਜ਼ਿਆਦਾ ਵਰਤਿਆ ਜਾ ਰਿਹਾ ਹੈ, ਜਿਸ ਤਰ੍ਹਾਂ ਬੀਜੇਪੀ ਬਹੁਤ ਵੱਡੇ ਪੱਧਰ ਤੇ ਰਾਮ ਮੰਦਿਰ ਦਾ ਮੁੱਦਾ ਲੈ ਕੇ ਲੋਕਾਂ ਜਾ ਰਹੀ ਹੈ, ਉਹਨਾਂ ਦੇ ਵੱਲੋਂ ਇੱਕ ਸਲੋਗਨ ਵੀ ਦਿੱਤਾ ਗਿਆ, ਜੋ ਰਾਮ ਕੋ ਲਿਆਏ ਹਮ ਉਨਕੋ ਵੋਟ ਦੇਂਗੇ, ਇਹ ਚੀਜ਼ਾਂ ਤੁਸੀਂ ਕਿਵੇਂ ਦੇਖ ਰਹੇ ਹੋ?
ਦੇਖੋ, ਗੱਲ ਸੁਣੋ, ਧਰਮ ਆਪਣੀ ਜਗ੍ਹਾ ਵਾ, ਰਾਜਨੀਤੀ ਆਪਣੀ ਜਗ੍ਹਾ ਵਾ।
ਹੂੰ
ਧਰਮ ਜਿਹੜਾ ਵਾ, ਬਾਬੇ ਨਾਨਕ ਨੇ ਲੋਕਾਂ ਨੂੰ ਵਹਿਮਾਂ ਭਰਮਾਂ ਚੋਂ ਕੱਢਿਆ।
ਹੂੰ
ਰਾਮ ਸਾਡਾ ਵੀ ਆ, ਬੀਜੇਪੀ ਦਾ ਇਕੱਲੇ ਦਾ ਰਾਮ ਕਿਵੇਂ ਹੋ ਸਕਦਾ?
ਹੂੰ
ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਕਿੰਨੀ ਵਾਰ ਰਾਮ ਦਾ ਬਾਣੀ ਦੇ ਵਿੱਚ ਆਇਆ ਵਾ।
ਹੂੰ
ਰਾਮ ਵੀ ਸਾਰਿਆਂ ਦਾ ਵਾ, ਬਾਬਾ ਨਾਨਕ ਵੀ ਸਾਰਿਆਂ ਦਾ। ਇਹ ਸਾਡੇ ਇਸ਼ਟ ਨੇ, ਇਹਨਾਂ ਨੂੰ ਅਸੀਂ ਰਾਜਨੀਤੀ ਤੌਰ ਦੇ ਉੱਤੇ ਨਾ ਲੋਕਾਂ 'ਚ ਜਾਓ, ਤੁਸੀਂ ਆਪਣਾ ਕਿਰਦਾਰ ਦੱਸੋ ਵੀ ਅਸੀਂ ਆਹ ਵਾਂ, ਅਸੀਂ ਆਹ ਕੰਮ ਕੀਤਾ ਵਾ, ਜਿੰਨੇ ਜਿੰਨੇ ਸਾਲ ਹੋ ਗਏ ਇਹਨਾਂ ਲੋਕਾਂ ਨੂੰ ਰਾਜਨੀਤੀ 'ਚ, ਇਹ ਆਪਣਾ ਕਿਰਦਾਰ ਦੱਸਣ ਵੀ ਅਸੀਂ ਆਹ ਸੇਵਾ ਕੀਤੀ ਹੈ ਜੀ, ਲੋਕਾਂ ਨੇ ਸਾਨੂੰ ਦੋ ਵਾਰੀ ਐਮਪੀ ਚੁਣਿਆ, ਤਿੰਨ ਵਾਰੀ ਐਮਪੀ ਚੁਣਿਆ, ਇੰਨੀ ਵਾਰ ਐਮਐਲਏ ਚੁਣਿਆ, ਅਸੀਂ ਆਹ ਕੀਤਾ ਲੋਕਾਂ ਦਾ ਸੇਵਾ ਦੇ ਬਾਰੇ, ਉਹ ਗੱਲ ਕਰੋ।
ਹੂੰ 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 ਹੂੰ
ਹੁਣ ਬਾਬੇ ਨਾਨਕ ਦਾ ਲਿਆਉਣਾ, ਬਿੱਟੂ ਜੀ ਕਹਿ ਰਿਹਾ ਮੈਨੂੰ ਪੱਗ ਰਾਹੁਲ ਗਾਂਧੀ ਨੇ ਦਿੱਤੀ ਆ।
ਹੂੰ
ਦੱਸੋ, ਤੂੰ ਸਰਦਾਰ ਸਿੱਖ ਫੈਮਿਲੀ 'ਚ ਜਨਮ ਲੈ ਕੇ ਰਾਹੁਲ ਗਾਂਧੀ ਤੋਂ ਪੱਗ ਲੈ ਕੇ ਆਇਆ ਤੂੰ?
ਹੂੰ ਹੂੰ
ਪੱਗ ਤਾਂ ਬਾਬੇ ਨਾਨਕ ਨੇ ਆਪਣੀ ਆਨ ਆ, ਸ਼ਾਨ ਆ ਪੱਗ। ਤੁਸੀਂ ਆਨ ਸ਼ਾਨ ਨੂੰ ਵੀ ਰਾਜਨੀਤੀ 'ਚ ਲਾਈ ਜਾਂਦੇ ਹੋ।
ਹੂੰ
ਇਸ ਗੱਲ ਦਾ ਲੋਕ ਜਾਣਦੇ ਆ ਵੀ ਤੁਸੀਂ ਰਾਜਨੀਤੀ ਲਈ ਕੁਛ ਵੀ ਕਰ ਸਕਦੇ ਹੋ।
ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਹੋਣਾ ਦੀ ਫੋਟੋ ਬੀਜੇਪੀ ਦੇ ਬੈਨਰ ਦੇ ਉੱਤੇ ਤੁਸੀਂ ਦੇਖੀ, ਲੱਗੀ ਉਹ ਫੋਟੋ?
ਸਭ ਨਾਲੋਂ ਵੱਡਾ ਦੁੱਖ ਅੱਜ ਉਹਦੀ ਰੂਹ ਨੂੰ ਹੋਇਆ ਹੋਣਾ।
ਹੂੰ
ਉਹਦੀ ਰੂਹ ਕਹਿੰਦੀ ਹੋਣੀ ਆ ਵੀ ਜਿਹੜੀ ਪਾਰਟੀ 'ਚ ਮੈਂ ਆਪਣੇ ਆਪ ਨੂੰ ਸ਼ਹੀਦੀ ਦੇ ਗਿਆ ਤੇ ਅੱਜ ਮੇਰੀ ਉਸੇ ਭਾਜਪਾ ਜਿਹੜੀ ਮੈਨੂੰ ਨਿੰਦਦੀ ਸੀ ਤੇ ਅੱਜ ਮੇਰੇ ਪੋਤੇ ਨੇ ਰਾਜਨੀਤੀ ਪਿੱਛੇ ਅੱਜ ਉੱਥੇ ਮੈਨੂੰ ਲਾਤਾ, ਉਹ ਰੂਹ ਅੱਜ ਦੁੱਖ ਦੇ ਵਿੱਚ ਹੋਊਗੀ, ਮੈਨੂੰ ਇੰਨਾ ਪਤਾ।
ਹੂੰ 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 ਤੁਹਾਡਾ ਮੁਕਾਬਲਾ ਤੁਸੀਂ ਕਿਹਦੇ ਨਾਲ ਮੰਨ ਰਹੇ ਹੋ? ਰਵਨੀਤ ਬਿੱਟੂ ਨਾਲ, ਰਾਜੇ ਵੜਿੰਗ ਨਾਲ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਨਾਲ? ਤੇ ਦੂਜੇ ਪਾਸੇ ਗੱਲ ਸਿਮਰਜੀਤ ਸਿੰਘ ਬੈਂਸ, ਸਿਮਰਜੀਤ ਬੈਂਸ ਹੋਣਾ ਦੀ ਆਉਂਦੀ ਆ। ਸਿਮਰਜੀਤ ਬੈਂਸ ਕਿਹਾ ਜਾ ਰਿਹਾ ਹੈ ਕਿ ਹੋ ਸਕਦਾ ਚੋਣ ਮੈਦਾਨ ਦੇ ਵਿੱਚ ਆਜ਼ਾਦ ਉਮੀਦਵਾਰ ਉਤਰ ਜਾਣ। ਦੋ ਹਜ਼ਾਰ ਉੱਨੀ ਦੇ ਵਿੱਚ ਉਹਨਾਂ ਨੂੰ ਉਹ ਦੂਜੇ ਨੰਬਰ ਦੇ ਉੱਤੇ ਰਹੇ ਸੀ ਉਦੋਂ।
ਦੇਖੋ, ਗੱਲ ਸੁਣੋ, ਸਮਾਂ ਬਹੁਤ ਬਲਵਾਨ ਆ।
ਸਦਾ ਸਮਾਂ ਨਹੀਂ ਰਹਿੰਦਾ, ਜੇ ਦਿਨ ਚੜ੍ਹਦਾ ਰਾਤ ਵੀ ਹੁੰਦੀ ਆ। ਹੁਣ ਸਿਮਰਜੀਤ ਸਿੰਘ ਬੈਂਸ ਸਾਰੀਆਂ ਪਾਰਟੀਆਂ ਦੇ ਕੋਲ ਜਾ ਚੁੱਕੇ, ਕਿਸੇ ਨੇ ਉਹਨੂੰ ਉਸ ਤੌਰ ਤੇ ਨਹੀਂ ਦੇਖਿਆ ਵੀ ਇਸ ਬੰਦੇ ਨੂੰ ਟਿਕਟ ਦੇ ਦਈਏ। ਅੱਜ ਉਹ ਫੇਰ ਆਜ਼ਾਦ, ਆਜ਼ਾਦ ਤਾਂ ਲੋਕਤੰਤਰ ਆ, ਜਿਹੜਾ ਮਰਜ਼ੀ ਲੜ ਸਕਦਾ, ਉਹਦੇ 'ਚ ਮੈਂ ਰੋਕ ਰੋਕ ਤਾਂ ਕੋਈ ਸਕਦਾ ਨਹੀਂ ਉਹਨੂੰ। ਪਰ ਲੋਕਾਂ ਦੇ ਵਿੱਚ ਅੱਜ ਜਿਹੜਾ ਉਹ ਸਿਸਟਮ ਆ, ਉਹ ਉਹੋ ਜਿਹਾ ਨਹੀਂ ਰਹਿਣਾ।
ਫਿਰ ਲੱਗਦਾ ਵੀ ਰਣਨੀਤੀ ਬਦਲਣੀ ਪਊ ਕਿਸੇ ਤਰ੍ਹਾਂ ਦੀ?
ਨਹੀਂ, ਕੋਈ ਰਣਨੀਤੀ ਨਹੀਂ। ਦੇਖੋ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਹੀ ਜਾਂਦਾ, ਬੰਦਾ ਜਿਹੜਾ ਰਾਜਨੀਤੀ ਬੰਦਾ ਨਾ, ਉਹ ਆਪਣੇ ਕੰਮਾਂ ਨਾਲ ਜਾਵੇ ਲੋਕਾਂ ਕੋਲ ਵੀ ਮੈਂ ਆਹ ਕਰੂੰਗਾ, ਮੈਂ ਆਹ ਕੀਤਾ ਵਾ।
ਹੂੰ aam aadmi party ਤੇ ਇੱਕ ਹੋਰ ਬਹੁਤ ਗੱਲ ਕਹੀ ਜਾਂਦੀ ਹੈ ਕਿ ਬਹੁਤ ਸਾਰੇ ਜਿਹੜੇ ਮੰਤਰੀ ਨੇ ਉਹਨਾਂ ਨੂੰ ਜਿਹੜਾ ਉਮੀਦਵਾਰ ਬਣਾਇਆ ਗਿਆ, ਬਹੁਤ ਸਾਰੇ ਐਮਐਲਏਜ਼ ਨੂੰ ਉਮੀਦਵਾਰ ਬਣਾਇਆ ਗਿਆ। ਵੀ ਪਹਿਲਾਂ ਆਮ ਜਿਹੜੀ ਇਹ ਗੱਲ ਕਰਦੇ ਸੀ, ਜਿਸ ਤਰ੍ਹਾਂ ਪਹਿਲਾਂ ਘਰਾਚੋਂ ਦੇ ਸਰਪੰਚ ਸੀ ਗੁਰਮੇਲ ਸਿੰਘ, ਉਹਨਾਂ ਨੂੰ ਜਿਹੜੀ ਟਿਕਟ ਦਿੱਤੀ ਗਈ, ਸ਼ਾਇਦ ਉੱਥੋਂ ਹਾਰਨ ਤੋਂ ਬਾਅਦ ਤਾਂ ਨਹੀਂ ਕਿਤੇ ਇਹ ਗੱਲ ਚੱਲੀ ਕਿ ਨਹੀਂ ਵੀ ਕਿਸੇ ਕੱਦਾਵਰ ਨੇਤਾ ਨੂੰ ਜਿਹੜਾ ਉਹ ਟਿਕਟ ਦਿੱਤੀ ਜਾਵੇ?
ਦੇਖੋ, ਗੱਲ ਸੁਣੋ, ਜਿਹੜਾ ਜਿਹੜਾ ਸਾਡੀ ਨੀਤੀ ਆ ਨਾ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ, ਮੁੱਖ ਮੰਤਰੀ ਪੰਜਾਬ, ਅਸੀਂ ਆਪਣੀ ਨੀਤੀ ਬਣਾਉਂਦੇ ਆ ਸੇਵਾ ਭਾਵਨਾ ਨਾਲ ਵੀ ਕਿਹੜਾ ਬੰਦਾ ਕਿੱਥੇ ਆਪਣੀ ਜ਼ਿੰਮੇਵਾਰੀ ਨਿਭਾਊਗਾ।
ਹੂੰ ਹੂੰ ਹੂੰ
ਜਦੋਂ ਉਹ ਬੰਦਾ ਜ਼ਿੰਮੇਵਾਰੀ ਨਿਭਾਉਣ ਦੇ ਕਾਬਲ ਦੇਖਦੇ ਆ, ਫਿਰ ਅਸੀਂ ਇਹਨਾਂ ਤਰ੍ਹਾਂ ਨਹੀਂ ਰਾਜਨੀਤੀ ਵੀ ਗਿੱਦੜਬਾਹੇ ਤੋਂ ਲਿਆਂਦਾ ਬੰਦਾ ਫਲਾਣੇ ਸ਼ਹਿਰ 'ਚ ਲਾ ਦਿਓ।
ਹੂੰ
ਅਸੀਂ ਉਹ ਦੇਖਦੇ ਆ ਲੋਕਾਂ ਨੂੰ ਪੁੱਛ ਕੇ ਵੀ ਕਿਹੜਾ ਬੰਦਾ ਇੱਥੇ ਤੁਹਾਡੀ ਸੇਵਾ ਵਧੀਆ ਕਰਦਾ ਵਾ।
ਹੂੰ
ਜਦੋਂ ਲੋਕਾਂ ਦਾ ਰਿਜ਼ਲਟ ਆਉਂਦਾ, ਉਦੋਂ ਹੀ ਇਹ ਬੰਦਾ।
ਕੀ ਲੱਗਦਾ ਕਿ aam aadmi party ਵੱਲੋਂ ਕੋਈ ਸਰਵੇ ਕੀਤਾ ਗਿਆ, ਉਸ ਦੇ ਵਿੱਚ ਪੱਪੀ ਪ੍ਰੈਸ਼ਰ ਅੱਗੇ ਆਏ?
ਹਾਂ, ਬਿਲਕੁਲ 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 ਕੀਤਾ ਗਿਆ, ਇਹ ਕੀਤਾ ਗਿਆ।
ਹੂੰ ਤਾਂ ਉਸ ਦੇ ਵਿੱਚ ਆਵਾਜ਼ ਸੀ ਕਿ ਪੱਪੀ ਪ੍ਰੈਸ਼ਰ ਉਹਨਾਂ ਨੂੰ ਟਿਕਟ ਦਿੱਤੀ ਜਾਵੇ?
ਇਹ ਲੋਕਾਂ ਦੀ ਆਵਾਜ਼ ਆ, ਲੋਕਾਂ ਦੀ ਆਵਾਜ਼ ਨਾਲ ਇਹ ਸੇਵਾ ਭਾਵਨਾ ਮਿਲੀ ਆ।
ਹੂੰ
ਲੋਕਾਂ ਦੀ ਸੇਵਾ ਭਾਵਨਾ ਪਹਿਲਾਂ ਵੀ ਕੀਤੀ ਆ, ਜੇ ਹੁਣ ਲੋਕ ਆਸ਼ੀਰਵਾਦ ਦਊਗੇ ਤਾਂ ਹੁਣ ਵੀ ਕਰਾਂਗੇ।
ਹੂੰ ਹੂੰ ਪਿੰਡਾਂ ਦੇ ਵਿੱਚ ਜਾ ਰਹੇ ਹੋ, ਪਿੰਡਾਂ ਦੇ ਦਿਹਾਤੀ ਏਰੀਏ ਦੇ ਵਿੱਚ ਲੋਕ ਲੋਕਾਂ ਨੇ ਕਿਸੇ ਗੱਲ ਦਾ ਸਾਹਮਣਾ ਤਾਂ ਨਹੀਂ ਕਰਨਾ ਪੈ ਰਿਹਾ ਕੋਈ ਵਿਰੋਧ ਦਾ?
ਜਾ ਰਿਹਾ ਵਾਂ ਨਾਲੇ। ਨਾ ਨਾ ਨਾ, ਲੋਕੀ ਤਾਂ ਸਰਦਾਰ ਭਗਵੰਤ ਸਿੰਘ ਮਾਨ ਦੇ ਕੰਮਾਂ ਨੂੰ ਅੱਜ ਜਿਹੜੇ ਵੀ ਪਿੰਡ ਜਾਂਦੇ ਆ, ਉੱਥੇ ਹੱਥਾਂ ਤੇ ਚੱਕਦੇ ਆ ਔਰ ਲੋਕੀ ਪਿਆਰ ਕਰਦੇ ਆ।
ਹੂੰ ਹੂੰ
ਸਰਦਾਰ ਭਗਵੰਤ ਸਿੰਘ ਮਾਨ ਨੇ ਜੋ ਪੰਜਾਬ ਦੇ ਪ੍ਰਤੀ ਸੋਚ ਆ ਉਹਨਾਂ ਦੀ, ਉਹ ਲੋਕਾਂ ਨੂੰ ਲੋਕਾਂ ਦੇ ਦਿਲਾਂ ਦੇ ਵਿੱਚ ਘਰ ਕਰ ਚੁੱਕੀ ਹੋਈ ਆ।
ਹੂੰ ਹੂੰ ਤਾਂ ਹੁਣ ਤੁਸੀਂ ਲੋਕ ਸਭਾ ਜਾ ਰਹੇ ਹੋ, ਵਿਸ਼ਵਾਸ ਹੈਗਾ ਇਸ ਗੱਲ ਨੂੰ ਲੈ ਕੇ?
ਦੇਖੋ, ਇਹ ਮਾਲਕ ਦੇ ਹੱਥ ਵਡਿਆਈ ਆ, ਜਿਹਨੂੰ ਮਾਲਕ ਨੇ ਦੇਣੀ ਆ ਉਹਨੂੰ ਇਹ ਮਿਲਣੀ ਆ।
ਹੂੰ
ਜੇ ਜੇ ਮਾਲਕ ਨੇ ਮੇਰੀ ਡਿਊਟੀ ਸਮਝੀ ਮੈਂ ਇਸ ਕਾਬਲ ਆ, ਤਾਂ ਮਾਲਕ ਮੈਨੂੰ ਦਊਗਾ।
ਹੂੰ ਹੂੰ ਹੂੰ
ਇਹ ਮਾਲਕ ਦੇ ਹੱਥ ਵਡਿਆਈ ਆ।
ਤਾਂ ਠੀਕ ਹੈ, ਸ਼ੁਕਰੀਆ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ ਤੁਹਾਡਾ।
Thank you ਤੁਹਾਡਾ ਵੀ ਜੀ।
ਤਾਂ ਇਹ ਸਨ ਜਿਹੜਾ aam aadmi party ਦੇ ਵੱਲੋਂ ਲੁਧਿਆਣਾ ਦੇ ਵਿੱਚ ਉਮੀਦਵਾਰ ਉਤਾਰੇ ਗਏ ਨੇ ਅਸ਼ੋਕ ਪਰਾਸ਼ਰ ਪੱਪੀ, ਤੇ ਜਿਨ੍ਹਾਂ ਦੇ ਵੱਲੋਂ ਸਾਫ਼ ਤੌਰ ਦੇ ਉੱਤੇ ਕਿਹਾ ਗਿਆ ਕਿ ਮੈਂ ਪਾਰਟੀ ਅਤੇ ਆਪਣੇ ਕੀਤੇ ਕੰਮਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਜਾ ਰਿਹਾ ਤੇ ਵੋਟਾਂ ਮੰਗ ਰਿਹਾ, ਤੇ ਲੋਕ ਭਗਵੰਤ ਮਾਨ ਹੋਣਾ ਨੂੰ ਪਿਆਰ ਕਰਦੇ ਆ, ਤੇ ਉਸੇ ਕਰਕੇ ਤੇ ਲੋਕਾਂ ਦੇ ਵੱਲੋਂ ਹੀ ਜਿਹੜਾ ਇਸ ਗੱਲ ਦੇ ਉੱਤੇ ਇਹ ਗੱਲ ਕਹੀ ਗਈ। ਇੱਕ ਸਰਵੇ ਹੋਇਆ ਜਿਹਦੇ ਵਿੱਚ ਲੋਕਾਂ ਨੇ ਕਿਹਾ ਕਿ ਅਸ਼ੋਕ ਪਰਾਸ਼ਰ ਪੱਪੀ ਨੂੰ ਜਿਹੜਾ ਇੱਥੋਂ ਉਮੀਦਵਾਰ ਚੁਣਿਆ ਜਾਵੇ। ਹਾਲਾਂਕਿ ਆਉਣ ਵਾਲਾ ਸਮਾਂ ਦੱਸੇਗਾ ਕਿ ਅਸ਼ੋਕ ਪਰਾਸ਼ਰ ਪੱਪੀ ਲੋਕ ਸਭਾ ਦੇ ਵਿੱਚ ਜਾਂਦੇ ਨੇ ਜਾਂ ਉੱਥੇ ਜਾ ਕੇ ਕੀ ਕੁਝ ਕਰਦੇ ਨੇ। ਇਹ ਗਰਭ ਦੇ ਵਿੱਚ ਲੁਕੀ ਹੋਈਆਂ ਗੱਲਾਂ ਨੇ। ਤਾਂ ਕੈਮਰਾਮੈਨ ਪ੍ਰਵਿੰਦਰ ਸਿੰਘ ਦੇ ਨਾਲ ਕੁਲਵਿੰਦਰ ਸਿੰਘ ਸ਼ਰੇੜੀ, ਲੁਧਿਆਣਾ।